ਦੋਸਤੋ, ਤੁਸੀਂ ਦੇਖ ਰਹੇ ਹੋ ਜ਼ਿਲ੍ਹਾ ਹੁਸ਼ਿਆਰਪੁਰ ਅਤੇ ਇਸ ਦੇ ਆਸ-ਪਾਸ ਦੇ ਇਲਾਕੇ ਵਿੱਚ ਘਰਾਂ ਦੇ ਨਾਲ ਸੰਬੰਧਿਤ ਕੰਮ। ਇਹ ਡਾਊਨ ਸੀਲਿੰਗ ਤੁਸੀਂ ਦੇਖ ਰਹੇ ਹੋ। ਇਸ ਦੇ ਨਾਲ ਤੁਸੀਂ ਦੇਖੋਗੇ ਏਸੀ ਦੀ ਸਰਵਿਸ, ਧੋਆ ਧੁਆਈ ਚੱਲ ਰਹੀ ਹੈ। ਉਸ ਦੇ ਨਾਲ ਤੁਸੀਂ ਅਗਲਾ ਦੇਖੋਗੇ ਇੱਕ ਹੋਰ ਸਜਾਵਟ ਦਾ ਘਰ ਦੀ ਦਾ ਕੰਧਾਂ 'ਤੇ ਸਮਾਨ ਅਤੇ ਪੀਓਪੀ ਦਾ ਡਾਊਨ ਸੀਲਿੰਗ ਦਾ ਕੰਮ। ਇਸ ਕੰਮ ਦੇ ਵਿੱਚ ਜੋ ਖਾਸ ਗੱਲ ਹੈ ਜਿਹੜੀ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਇੱਕ ਉੱਤਰ ਪ੍ਰਦੇਸ਼ ਤੋਂ ਆਏ ਹੋਏ ਨੌਜਵਾਨ ਦੇ ਵੱਲੋਂ ਸ਼ੁਰੂ ਕੀਤਾ ਗਿਆ ਉੱਦਮ, ਇੱਕ ਪਲੇਟਫਾਰਮ ਮੁਹੱਈਆ ਕਰਵਾਇਆ ਗਿਆ ਜਿੱਥੇ ਇਹ ਸਾਰੀਆਂ ਸੇਵਾਵਾਂ ਮਿਲ ਰਹੀਆਂ ਹਨ। ਅਤੇ ਤੁਸੀਂ ਦੇਖ ਰਹੇ ਹੋ ਨਾਲ ਨਾਲ ਘਰ ਦੇ ਵਿੱਚ ਟੂਟੀਆਂ ਦਾ ਕੰਮ ਹੋਵੇ ਜਾਂ ਐਗਜ਼ੌਸਟ ਫੈਨ ਦਾ ਕੰਮ ਹੋਵੇ, ਇਹ ਬਾਥਰੂਮ ਦੀ ਸਫਾਈ ਦਾ ਆਧੁਨਿਕ ਤਰੀਕੇ ਦੇ ਨਾਲ ਕੰਮ, ਜਿਸ ਦਾ ਕਿ ਪੰਜਾਬ ਦੇ ਇਸ ਜ਼ਿਲ੍ਹੇ ਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ ਇਹ ਸ਼ੁਰੂਆਤ ਹੈ ਜਾਂ ਕੁਝ ਲੋਕਾਂ ਤੱਕ ਹੀ ਇਹ ਸੇਵਾ ਦਾ ਪਤਾ ਹੋਵੇਗਾ। ਅਤੇ ਹੋਰ ਇਹੋ ਜਿਹੇ ਅਨੇਕਾਂ ਕੰਮ ਜੋ ਸਾਨੂੰ ਘਰਾਂ ਦੇ ਵਿੱਚ ਅਕਸਰ ਲੋੜ ਪੈਂਦੀ ਹੈ, ਉਹਨਾਂ ਨੂੰ ਇੱਕੋ ਪਲੇਟਫਾਰਮ 'ਤੇ ਮੁਹੱਈਆ ਕਰਵਾਉਣ ਲਈ ਉੱਤਰ ਪ੍ਰਦੇਸ਼ ਦੇ ਨੌਜਵਾਨ ਨੇ ਇੱਕ ਨਿਵੇਕਲੀ ਪਹਿਲ ਕੀਤੀ ਹੈ। ਅਤੇ ਇਸ ਦੀ ਵਿਸ਼ੇਸ਼ ਗੱਲ ਇਹ ਹੈ ਕਿ ਇਸ ਦੇ ਵਿੱਚ ਕੋਈ 2, 4, 5, 10 ਨਹੀਂ, 100 ਦੇ ਵੱਧ ਨੌਜਵਾਨ ਜੁੜ ਕੇ ਰੁਜ਼ਗਾਰ ਵੀ ਪ੍ਰਾਪਤ ਕਰ।
ਮੈਂ ਤੁਹਾਡਾ ਆਪਣਾ ਰਜਿੰਦਰ ਹਰਗੜੀਆ ਹੁਸ਼ਿਆਰਪੁਰ ਤੋਂ, ਤੇ ਜਿੱਥੇ ਅੱਜ ਅਸੀਂ ਇੱਕ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਸੁਣਦੇ ਰਹਿੰਦੇ ਆ ਕਿ ਯੂਪੀ ਬਿਹਾਰ ਤੋਂ ਆ ਕੇ ਜਾਂ ਫਲਾਣੇ ਥਾਂ ਤੋਂ ਆ ਕੇ ਜਿਹੜੇ ਲੋਕ ਆ ਉਹ ਕੰਮ ਕਰ ਰਹੇ ਆ, ਔਰ ਜਿਹੜਾ ਕਿਤੇ ਨਾ ਕਿਤੇ ਕੋਈ ਮਾਹੌਲ ਇੱਦਾਂ ਦਾ ਚੱਲਦਾ ਰਹਿੰਦਾ। ਲੇਕਿਨ ਇਹਨੂੰ ਜੇ ਅਸੀਂ ਦੂਸਰੇ ਪਾਸੇ ਤੋਂ ਦੇਖੀਏ ਤਾਂ ਜਿਹੜੀ ਉਹਨਾਂ ਦੀ ਕਾਮਯਾਬੀ ਆ, ਭਾਵੇਂ ਉਹ ਕਿਸੇ ਲੈਵਲ ਤੋਂ ਵੀ ਕਰ ਰਹੇ ਆ, ਉਹ ਬਿਲਕੁਲ ਉਸੇ ਤਰ੍ਹਾਂ ਆ ਜਿਵੇਂ ਪੰਜਾਬੀਆਂ ਨੇ ਜਾ ਕੇ, ਜਿੱਦਾਂ ਆਪਾਂ ਕਹਿੰਦੇ ਆ ਕਿ ਪੰਜਾਬੀ ਵਿਸ਼ਵ ਦੇ ਵਿੱਚ ਹਰ ਥਾਂ 'ਤੇ ਮਿਲਦੇ ਆ, ਜਿੱਦਾਂ ਇੰਗਲੈਂਡ ਦੇ ਵਿੱਚ ਜਾਂ ਅਮਰੀਕਾ ਕੈਨੇਡਾ ਜਾ ਕੇ ਧੂੰਮਾਂ ਪਾ ਰਹੇ ਆ, ਤਾਂ ਇੱਦਾਂ ਹੀ ਇਹ ਜਿਹੜੇ ਲੋਕ ਆ ਇਹਨਾਂ ਨੇ ਆ ਕੇ ਵੀ ਪੰਜਾਬ ਦੇ ਵਿੱਚ ਆਪਣੀ ਮਿਹਨਤ ਦੇ ਨਾਲ ਬੜੇ ਮੁਕਾਮ ਬਣਾਏ ਆ। ਤੇ ਅੱਜ ਇੱਕ ਇਹੋ ਜਿਹੀ ਸ਼ਖਸੀਅਤ ਜਿਨ੍ਹਾਂ ਨੇ ਬਹੁਤ ਹੀ ਨਿਵੇਕਲਾ ਕੰਮ ਕਰਦੇ ਹੋਏ ਸਮਾਜ ਦੇ ਵਿੱਚ ਆਪਣਾ ਬਹੁਤ ਹੀ ਮਹੱਤਵਪੂਰਨ ਸਥਾਨ ਬਣਾਇਆ ਹੈ, ਉਹਨਾਂ ਦੇ ਨਾਲ ਅਸੀਂ ਤੁਹਾਨੂੰ ਮਿਲਾਉਂਦੇ ਹਾਂ। ਤੇ ਆਓ ਅਸੀਂ ਸਵਾਗਤ ਕਰਦੇ ਹਾਂ ਅਜੇ ਕੁਮਾਰ ਜੀ ਦਾ।
Thank you ਜੀ। ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਅਜੇ ਜੀ, ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ।
ਜੀ ਸਰ।
ਜਿਹੜਾ ਬਚਪਨ ਤੋਂ ਸ਼ੁਰੂਆਤ ਤੁਹਾਡੀ ਕਰਾਂਗੇ ਅਸੀਂ ਕਿ ਜਿਹੜਾ ਬਚਪਨ ਤੁਹਾਡਾ ਕਿੱਥੇ ਬੀਤਿਆ ਤੇ ਤੁਹਾਡਾ ਪੰਜਾਬ ਦੇ ਵਿੱਚ ਕਦੋਂ ਆਉਣਾ ਹੋਇਆ?
ਜੀ, ਬਚਪਨ ਸਾਡਾ ਆਪਣਾ ਯੂਪੀ 'ਚ ਕੁਸ਼ੀਨਗਰ ਸਾਡਾ ਜ਼ਿਲ੍ਹਾ ਹੈਗਾ।
ਜੀ। ਜੀ।
ਕੁਸ਼ੀਨਗਰ ਜ਼ਿਲ੍ਹਾ 'ਚ ਇੱਕ ਛੋਟਾ ਸਾ ਸਾਡਾ ਸ਼ਹਿਰ ਹੈਗਾ ਤਮਕੂਹੀ ਰੋਡ।
ਜੀ।
ਤਮਕੂਹੀ ਰੋਡ 'ਚ ਸਾਡਾ ਜਿਹੜਾ ਹੈਗਾ, ਉੱਥੇ ਇੱਕ ਪਿੰਡ ਹੈਗਾ ਸਾਡਾ, ਜਿਹਨੂੰ ਡੁਮਰੀਆ ਟੋਲਾ ਬੋਲਦੇ ਹੈ।
ਜੀ।
ਠੀਕ ਹੈ, ਉੱਥੇ ਸਾਡਾ ਬਚਪਨ ਜਿਹੜਾ ਸੀਗਾ ਉੱਥੇ ਬੀਤਿਆ।
ਜੀ।
ਉੱਥੇ ਸਾਡੀ ਪੜ੍ਹਾਈ ਲਿਖਾਈ ਜਿੰਨੀ ਸੀਗੀ ਉੱਥੇ ਆਪਾਂ ਕੀਤੀ।
ਜੀ।
ਜੀ, ਉਹਦੇ ਬਾਅਦ ਮੈਂ ਤਕਰੀਬਨ 13 ਸਾਲ ਕੀ ਉਮਰ ਹੋ ਗਿਆ।
ਜੀ।
13 ਸਾਲ ਕੀ ਉਮਰ 'ਚ ਮੈਂ ਫਿਰ ਦਿੱਲੀ ਆ ਗਿਆ ਸੀ।
ਜੀ।
ਦਿੱਲੀ ਤੋਂ ਕਾਫੀ ਸਮਾਂ ਤੋਂ ਮੈਂ ਨਹੀਂ ਉੱਥੇ ਰਿਹਾ।
ਜੀ।
ਥੋੜੇ ਟਾਈਮ ਬਾਅਦ ਹੀ ਮੈਂ ਪੰਜਾਬ ਸ਼ਿਫਟ ਕਰ ਗਿਆ ਸੀਗਾ ਜਲੰਧਰ।
ਜੀ।
ਜਲੰਧਰ 'ਚ ਆਪਾਂ ਕੁਝ ਟਾਈਮ ਜਲੰਧਰ 'ਚ ਬਤੀਤ ਕੀਤਾ।
ਜੀ।
ਫਿਰ ਸਾਡੇ ਨੋਨ ਰਹਿੰਦੇ ਸੀਗੇ ਹੁਸ਼ਿਆਰਪੁਰ 'ਚ, ਇੱਥੇ ਮੈਂ ਆ ਗਿਆ ਸੀ।
ਜੀ। ਜੀ, ਇਹ ਅਜੇ ਜੀ ਕਿੰਨੇ ਕੁ ਸਾਲ ਦੀ ਗੱਲ ਹੈ ਜਦੋਂ ਤੁਸੀਂ ਹੁਸ਼ਿਆਰਪੁਰ ਦੇ ਵਿੱਚ ਆਏ ਆ?
ਹੁਸ਼ਿਆਰਪੁਰ ਜਦੋਂ ਮੈਂ ਆਇਆ ਸੀਗਾ ਉਸ ਸਮੇਂ 2003 ਸੀਗਾ।
ਯਾਨੀ ਕਰੀਬ ਕਰੀਬ ਦੋ ਦਹਾਕੇ ਹੋ ਗਏ। ਅੱਜ 24 ਸਾਲ ਦਾ ਜਿਹੜਾ ਹੈਗਾ ਚੱਲ ਪਿਆ ਤੇ ਤੁਸੀਂ 2000 ਦੇ ਕਰੀਬ ਆਏ, 24 ਸਾਲ ਦੇ ਲਾਗੇ ਤੁਹਾਨੂੰ ਹੋ ਗਏ ਆ।
ਜੀ। ਹਾਂਜੀ ਹਾਂਜੀ, ਬਿਲਕੁਲ।
ਤੇ ਅਜੇ ਜੀ, ਫਿਰ ਜਿਹੜੀ ਤੁਹਾਡੀ ਪੜ੍ਹਾਈ, ਕੁੱਲ ਕਿੰਨੀ ਪੜ੍ਹਾਈ ਤੁਸੀਂ ਕੀਤੀ?
ਪੜ੍ਹਾਈ ਤੋਂ ਕੁਝ ਕਹਿ ਲੋ ਤਾਂ ਕੁਝ ਵੀ ਨਹੀਂ ਸੀਗਾ।
ਹਾਂਜੀ।
LKG ਕੀਤਾ, ਜਿਹਦਾ ਉਸ ਸਮੇਂ ਅ ਬ ਚੱਲਦਾ ਹੁੰਦਾ ਸੀਗਾ।
ਜੀ।
LKG ਕੀਤਾ, LKG UKG ਕੀਤਾ, ਉਹਦੇ ਬਾਅਦ ਇੱਕ 'ਚ ਸਾਡਾ ਐਡਮਿਸ਼ਨ ਹੋਇਆ।
ਜੀ।
ਇੱਕ 'ਚ ਪੜ੍ਹਿਆ।
ਜੀ।
ਫਿਰ ਦੂਜੀ ਕੀਤੀ ਨਹੀਂ।
ਜੀ।
ਫਿਰ ਟੀਚਰ ਕਹਿੰਦੇ ਸੀਗੇ ਤੁਸੀਂ ਬਹੁਤ ਹੋਣਹਾਰ ਹੋ, ਤੁਹਾਨੂੰ ਤਾਂ ਆਉਂਦਾ ਹੀ ਸਭ ਕੁਝ, ਤੁਹਾਨੂੰ ਸਕੂਲ 'ਚ ਕਲਾਸਾਂ ਟਪਾ ਦਿੰਦੇ ਹੈ।
ਜੀ। ਜੀ। ਜੀ।
ਉਹ ਮੈਨੂੰ ਟਪਾ ਕੇ ਫਿਰ ਪੰਜਵੀਂ 'ਚ ਐਡਮਿਸ਼ਨ ਕਰਾਤਾ ਸਿੱਧਾ ਹੀ।
ਜੀ।
ਫਿਰ ਪੰਜਵੀਂ 'ਚ ਕਰਤਾ, ਫਿਰ ਪੰਜਵੀਂ 'ਚ ਮੈਂ ਪੜ੍ਹਿਆ।
ਜੀ।
ਉਹ ਦੇਖੇ ਠੀਕ ਹੈ ਸਭ ਕੁਝ, ਪੰਜਵੀਂ ਕਰਕੇ ਫਿਰ ਸਿੱਧਾ ਅੱਠਵੀਂ 'ਚ।
ਜੀ।
ਜਦੋਂ ਅੱਠਵੀਂ ਕਰਦੇ ਸੀਗੇ ਤੋ ਬਸ ਇੱਦਾਂ ਦੇ ਹੋਇਆ। ਬਸ ਉੱਧਰੋਂ ਕਹਿੰਦੇ ਮੇਰੇ ਦੋਸਤ ਸੀਗੇ, ਕਹਿੰਦੇ ਯਾਰ ਬਾਹਰ ਚੱਲਦੇ ਹੈ।
ਜੀ।
ਮੈਂ ਕਿਹਾ ਯਾਰ ਬਾਹਰ ਕਾਫੀ ਟਾਈਮ ਇੱਦਾਂ ਹੀ ਸਪੈਂਡ ਹੋ ਗਿਆ। ਮੈਂ ਕਿਹਾ ਕਿ ਯਾਰ ਬਾਹਰ, ਕਹਿੰਦੇ ਕਿ ਯਾਰ ਪੜ੍ਹ ਕੇ ਵੀ ਕੀ ਕਰਨਾ ਹੈ, ਅੱਗੇ ਤਾਂ ਪੜ੍ਹਨਾ ਨਹੀਂ ਤੁਸੀਂ।
ਜੀ।
ਪਾਪਾ ਕਿਉਂਕਿ ਫਾਰਮਰ ਸੀਗੇ, ਕਿਸਾਨਾਂ ਕੋਲ ਕਿੱਥੇ ਪੈਸੇ ਹੁੰਦੇ ਆ ਬੱਚਿਆਂ ਨੂੰ ਪੜ੍ਹਾਉਣ ਵਾਸਤੇ।
ਜੀ। ਜੀ।
ਉਸ ਵੇਲੇ ਦੇ, ਅਭੀ ਤਾਂ ਚਲੋ ਕੁਛ ਹੈਗੇ ਆ।
ਹਾਲਾਤ ਜਿਹੜੇ ਸੀਗੇ ਜੀ।
ਉਸ ਵੇਲੇ ਹਾਲਾਤ ਇੰਨੇ ਚੰਗੇ ਨਹੀਂ ਸੀਗੇ।
ਜੀ।
ਤੋ ਮੈਂ ਕਿਹਾ ਕਿ ਉੱਦਾਂ ਵੀ ਆਪਾਂ ਤਾਂ ਲੰਬੇ ਸਮੇਂ ਤੱਕ ਤਾਂ ਪੜ੍ਹਨਾ ਨਹੀਂ ਹੈ, ਫਿਰ ਪਹਿਲੇ ਹੀ ਕਿਉਂ ਨਾ ਨਿਕਲ ਪੜੇ, ਰੋਟੀ ਘੱਟੋ ਘੱਟ ਰੋਟੀ ਕਮਾ ਕੇ ਖਾਣ ਜੋਗੇ ਤਾਂ ਹੋਈਏ, ਆਪਣੇ ਪਰਿਵਾਰ ਦਾ ਕੁਛ ਨਾ ਕੁਛ ਸਹਿਯੋਗ ਕਰਨ ਜੋਗਾ ਤਾਂ ਹੋਈਏ।
ਜੀ। ਜੀ। ਜੀ, ਸਹੀ ਹੈ ਜੀ।
ਇਹ ਟਾਈਮ ਸਾਡਾ ਜਿਹੜਾ ਸੀਗਾ ਉਸ ਸਮੇਂ 2003 ਦੀ ਗੱਲ ਸੀਗੀ।
ਜੀ।
ਜਦੋਂ 8ਵੀਂ ਦੀ ਆਪਾਂ ਐਗਜ਼ਾਮ ਦੇਣਾ ਸੀਗਾ, ਫਰਵਰੀ ਦਾ ਮਹੀਨਾ ਸੀਗਾ, ਲਾਸਟ ਚੱਲਦਾ ਸੀਗਾ, ਬਸੰਤ ਪੰਚਮੀ।
ਜੀ। ਜੀ।
ਉਸ ਸਮੇਂ ਦੀ ਗੱਲ ਸੀਗੀ। ਤਾਂ ਆਪਾਂ ਉਸ ਸਮੇਂ ਬਸੰਤ ਪੰਚਮੀ ਕੇ ਦੂਜੇ ਦਿਨ ਆਪਾਂ ਪੰਜਾਬ ਨੂੰ, ਮਤਲਬ ਦਿੱਲੀ ਨੂੰ ਰੁਖ ਕਰ ਲਿਆ ਸੀਗਾ।
ਜੀ।
ਇਹ ਸਮਾਂ ਸੀਗਾ।
ਵਾਹ ਜੀ ਵਾਹ। ਅਜੇ ਜੀ, ਦੇਖੋ, ਤੁਸੀਂ ਫਿਰ ਪੜ੍ਹਾਈ ਵੀ ਬੜੀ ਕੀਤੀ ਕਿ ਤੁਸੀਂ ਆਪਾਂ ਕਹਿ ਸਕਦੇ ਹਾਂ ਕਿ 8ਵੀਂ ਤੱਕ ਤੁਸੀਂ ਜਿੱਦਾਂ ਪੜ੍ਹਾਈ ਕੀਤੀ ਆ।
ਹਾਂਜੀ ਹਾਂਜੀ।
ਫਿਰ ਤੁਸੀਂ ਜਿੱਦਾਂ ਦਿੱਲੀ ਤੋਂ ਵਾਇਆ ਪੰਜਾਬ, ਜਲੰਧਰ ਤੋਂ ਤੁਸੀਂ ਹੁਸ਼ਿਆਰਪੁਰ ਆ ਗਏ।
ਜੀ ਜੀ ਜੀ।
ਤੇ ਜਿਹੜਾ ਇੱਕ ਤੁਸੀਂ ਕੰਮ ਦੀ ਸ਼ੁਰੂਆਤ ਕੀਤੀ, ਉਹ ਕਿਹੜੇ ਕੰਮ ਤੋਂ ਤੁਸੀਂ ਸ਼ੁਰੂਆਤ ਕੀਤੀ?
ਜੀ ਜੀ ਜੀ।
ਹੁਸ਼ਿਆਰਪੁਰ ਜਦੋਂ ਆ ਗਏ ਜਾਂ ਪੰਜਾਬ ਦੇ ਵਿੱਚ ਆ ਕੇ ਕਿਹੜਾ ਕੰਮ ਪਹਿਲਾਂ ਸਭ ਤੋਂ ਸ਼ੁਰੂਆਤ ਕੀਤੀ ਕਰਨੀ ਜਿਹੜੀ?
ਜਿਹੜਾ ਸਭ ਤੋਂ ਪਹਿਲੇ ਜਦੋਂ ਆਪਾਂ ਆਏ ਸੀ, ਸਾਡੇ ਕੋਲ ਇਹ ਕੰਮ ਹੁੰਦਾ ਸੀਗਾ, ਡਿਜ਼ਾਈਨਿੰਗ ਦਾ ਕੰਮ ਹੁੰਦਾ ਸੀਗਾ ਘਰਾਂ 'ਚ ਨਾ, ਜਦੋਂ ਵੀ ਡਿਜ਼ਾਈਨਿੰਗ ਹੁੰਦੀ ਸੀਗੀ, ਉਹ ਘਰਾਂ 'ਚ ਜਿਹਨੂੰ ਪੀਓਪੀ ਕਹਿੰਦੇ ਹੈ, ਉਹਦਾ ਫੁੱਲ ਫਾਰਮ ਪੈਰਿਸ ਪਲਾਸਟਰ ਹੈਗਾ।
ਜੀ। ਜੀ। ਜੀ।
ਉਹ ਇੱਕ ਡਿਜ਼ਾਈਨਿੰਗ ਦਾ ਕੰਮ ਸੀ, ਉਸ ਸਮੇਂ ਬਹੁਤ ਚਲਨ 'ਚ ਸੀਗਾ, ਅੱਜ ਵੀ ਹੈਗਾ।
ਜੀ।
ਉਹ ਡਿਜ਼ਾਈਨਿੰਗ ਦਾ ਕੰਮ ਸਟਾਰਟ ਕੀਤਾ ਆਪਾਂ।
ਜੀ।
ਔਰ ਉਹੀ ਕਰਦੇ ਕਰਦੇ ਆਉਣ ਵਾਲਾ ਸਮੇਂ 'ਚ ਕਾਫੀ ਲੰਬਾ ਸੰਘਰਸ਼ ਕਰਦੇ ਹੋਏ ਉਹਦੇ 'ਚ ਬਹੁਤ ਕੁਝ ਸੀਗਾ।
ਜੀ। ਜੀ।
ਜਦੋਂ ਆਪਾਂ ਸਟਾਰਟ ਕੀਤੇ, ਸਾਨੂੰ ਲੱਗਿਆ ਕਿ ਬਸ ਉਹੀ ਇੱਕ ਹੈਗਾ, ਬਟ ਉਹਦੇ ਬਾਅਦ ਜਦੋਂ ਆਪਾਂ ਆਏ ਤਾਂ ਦੇਖਿਆ ਕਿ ਕੋਈ ਐਸਾ ਉਹ ਹੈ ਨਹੀਂ, ਆਪਣਾ ਆਫਿਸ ਨਹੀਂ ਹੈਗਾ ਜਿਹਦੇ 'ਚ ਇੰਟੀਰੀਅਰ ਦਾ ਕੰਮ ਨਹੀਂ ਹੁੰਦਾ।
ਜੀ। ਜੀ। ਜੀ, ਜਿਹੜੀ ਆਪਾਂ ਕਹਾਂਗੇ ਸ਼ੁਰੂਆਤ ਹੈ ਜਿਹੜੀ, ਉਹ ਤੁਹਾਡੀ ਪੀਓਪੀ ਤੋਂ ਹੋਈ ਆ।
ਹਾਂਜੀ, ਪੀਓਪੀ ਤੋਂ ਹੋਈ।
ਫਿਰ ਜਦੋਂ ਤੁਸੀਂ ਪੀਓਪੀ ਦੇ ਵਿੱਚ ਆ ਗਏ, ਤੁਸੀਂ ਇਹਦੇ ਵਿੱਚ ਮੁਹਾਰਤ ਹਾਸਲ ਕੀਤੀ, ਫਿਰ ਤੁਹਾਨੂੰ ਕੰਮ ਮਿਲਣਾ ਸ਼ੁਰੂ ਹੋ ਗਿਆ।
ਹਾਂਜੀ। ਹਾਂਜੀ ਹਾਂਜੀ।
ਫਿਰ ਤੁਸੀਂ ਫੀਲਡ ਦੇ ਵਿੱਚ ਆਪਣੇ ਆਪ ਨੂੰ ਜਿੱਦਾਂ ਹੁਸ਼ਿਆਰਪੁਰ ਸ਼ਹਿਰ ਤੱਕ ਸੀਮਿਤ ਸੀ ਤੁਹਾਡਾ ਕੰਮ, ਜਾਂ ਤੁਸੀਂ ਜ਼ਿਲ੍ਹੇ ਦੇ ਵਿੱਚ ਵੀ ਗਏ ਆ ਵੱਖ-ਵੱਖ ਥਾਵਾਂ ਤੇ, ਕਿੱਥੇ ਤੁਹਾਨੂੰ ਫਿਰ ਕੰਮ ਕਰਨ ਦਾ ਮੌਕਾ ਮਿਲਿਆ ਪੀਓਪੀ ਦੇ ਵਿੱਚ?
ਪੀਓਪੀ ਦੇ ਵਿੱਚ ਸਾਨੂੰ ਪਹਿਲੇ ਹੁਸ਼ਿਆਰਪੁਰ 'ਚ ਆਪਾਂ ਕੰਮ ਕੀਤਾ, ਫਿਰ ਜਲੰਧਰ ਵੀ ਜਾ ਕੇ ਕੰਮ ਕੀਤੇ, ਫਿਰ ਨਵਾਂ ਸ਼ਹਿਰ, ਆਪਣਾ ਰੋਪੜ, ਆਪਣਾ ਹਿਮਾਚਲ 'ਚ, ਆਪਣਾ ਹਮੀਰਪੁਰ ਤੱਕ ਆਪਾਂ ਕੰਮ ਕੀਤੇ।
ਜੀ। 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 ਜੀ।
ਉਹਦੇ ਬਾਅਦ ਆਪਣਾ ਹੁਸ਼ਿਆਰਪੁਰ 'ਚ ਬੜੇ ਜਿਹੜੇ ਸੰਸਥਾਏਂ ਸੀਗੀ, ਜਿਹੜਾ ਬੜੇ ਸਕੂਲ ਸੀਗੇ, ਉਹਨਾਂ ਦੇ ਅੰਦਰ ਸਾਨੂੰ ਕੰਮ ਕਰਨ ਦਾ ਮੌਕਾ ਮਿਲਿਆ।
ਜੀ। ਜੀ।
ਔਰ ਵੀ ਬਹੁਤ ਜਗ੍ਹਾ ਹੈਗੀ ਹੈ ਜਿੱਥੇ ਇੰਟੀਰੀਅਰ ਦੀ ਕੰਮ ਬਹੁਤ ਅੱਛੇ ਅੱਛੇ ਜਗ੍ਹਾ 'ਤੇ ਵੀ ਕੰਮ ਕਰਨ ਦਾ ਮੌਕਾ ਮਿਲਿਆ। ਤੇ ਇੱਦਾਂ ਕਰਕੇ ਸਾਨੂੰ ਸਾਰੇ ਪਾਸੇ ਮਤਲਬ ਹੁਸ਼ਿਆਰਪੁਰ 'ਚ ਰਹਿ ਕੇ ਆਪਾਂ ਆਪਣਾ ਕਹਿ ਲਓ ਤੁਸੀਂ ਇਹ ਟਾਂਡੇ ਜਿਹੜਾ ਹੈਗਾ, ਟਾਂਡੇ ਤੋਂ ਅੱਗੇ ਦਸੂਹਾ ਹੈਗਾ, ਮੁਕੇਰੀਆ ਹੈਗਾ, ਇੱਕ ਪ੍ਰੀਤਮ ਮਾਲ ਸੀਗਾ, ਉੱਥੇ ਆਪਾਂ ਕੰਮ ਕੀਤਾ ਕਾਫੀ ਸਮੇਂ ਪਹਿਲਾਂ, ਘੱਟੋ ਘੱਟ 10-12 ਸਾਲ ਪਹਿਲੇ ਜਦੋਂ ਮਾਲ ਬਣਿਆ ਸੀਗਾ।
ਜੀ। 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 ਜੀ।
ਤੇ ਇੱਦਾਂ ਕਰਕੇ ਬਹੁਤ ਬੜੇ ਬੜੇ ਕੰਮ ਵੀ ਆਪਾਂ ਕੀਤੇ।
ਜੀ। ਜੀ।
ਜੀ।
ਤੇ ਅਜੇ ਜੀ, ਜਿੱਦਾਂ ਤੁਸੀਂ ਦੱਸਿਆ, ਫਿਰ ਹੁਸ਼ਿਆਰਪੁਰ 'ਚ ਰਹਿ ਕੇ ਤੁਸੀਂ ਆਪਣੇ ਆਪ ਨੂੰ ਵਿਸਥਾਰ ਦਿੱਤਾ, ਤੁਸੀਂ ਫੈਲਦੇ ਗਏ, ਤੁਸੀਂ ਪੰਜਾਬ ਦੇ, ਹਿਮਾਚਲ ਦੇ ਥਾਵਾਂ 'ਤੇ ਵੀ ਗਏ ਆ।
ਜੀ।
ਪਰ ਜਦੋਂ ਤੁਸੀਂ ਹੁਣ ਅੱਜ ਦੇ ਹਾਲਾਤ 'ਚ ਜਿੱਥੇ ਅੱਜ ਪਹੁੰਚੇ ਆ, ਫਿਰ ਤੁਸੀਂ ਜਿਹੜਾ ਇਹ ਸੁਖਵਰੀਆ ਦਾ ਕੰਸੈਪਟ ਸੀਗਾ,
ਜੀ।
ਇਹ ਫਿਰ ਕਿੱਥੋਂ ਪੈਦਾ ਹੋਇਆ, ਜਾਣੀ ਕਿ ਇਹਦਾ ਜਨਮ ਇਸ ਕੰਸੈਪਟ ਦਾ ਕਿੱਥੋਂ ਹੋਇਆ?
ਜਿੱਦਾਂ ਆਪਾਂ ਕਾਫੀ ਟਾਈਮ ਤੋਂ ਆਪਾਂ ਕੰਮ ਕਰਦੇ ਸੀਗੇ, ਸਾਨੂੰ ਇਹ ਦੇਖਣ ਨੂੰ ਮਿਲਦਾ ਸੀਗਾ, ਜਿੱਦਾਂ ਜਦੋਂ ਵੀ ਕਿਸੇ ਥਾਂ 'ਤੇ ਆਪਾਂ ਕੰਮ ਕਰਨ ਜਾਂਦੇ ਸੀਗੇ, ਆਪਾਂ ਦੇਖਦੇ ਸੀਗੇ ਕਿ ਇੱਕ ਬੰਦਾ ਲੱਭ ਗਿਆ, ਦੂਜਾ ਬੰਦਾ ਲੱਭਿਆ ਨਹੀਂ।
ਜੀ। ਜੀ।
ਜਦੋਂ ਦੂਜਾ ਬੰਦਾ ਲੱਭਿਆ, ਉਹ ਥੋੜ੍ਹੇ ਦਿਨ ਕੰਮ ਕੀਤਾ, ਚੰਗਾ ਨਹੀਂ ਲੱਗਿਆ, ਉਹ ਚਲ ਗਿਆ।
ਜੀ।
ਫਿਰ ਮਾਲਕ ਪਰੇਸ਼ਾਨ।
ਜੀ।
ਸਾਨੂੰ ਲੱਗਿਆ ਕਿ ਇਹ ਕਹੀਂ ਨਾ ਕਹੀਂ ਇੱਕ ਪਲੇਟਫਾਰਮ ਹੋਣੀ ਚਾਹੀਦੀ ਹੈ ਨੇਚਰਲ, ਜਿਹਦੇ ਨਾਲ ਸਾਰੇ ਬੰਦੇ ਜੁੜ ਕੇ ਇੱਕ ਵਧੀਆ ਇੱਕ ਕੰਸੈਪਟ ਦੇ ਸਕੇ, ਵਧੀਆ ਇੱਕ ਮੂਮੈਂਟ ਦੇ ਸਕੇ।
ਜੀ। ਜੀ।
ਉਹ ਤਾਂ ਕਰਕੇ ਇਸ ਚੀਜ਼ਾਂ ਨੂੰ ਆਪਾਂ ਧੀਰੇ ਧੀਰੇ ਹੌਲੀ ਹੌਲੀ ਆਪਣੇ ਜ਼ਿਹਨ 'ਚ ਲਾਇਆ ਕਿ ਆਪਾਂ ਸੋਚਿਆ ਕਿ ਇੱਕ ਇੱਦਾਂ ਦਾ ਪਲੇਟਫਾਰਮ ਹੋਣਾ ਚਾਹੀਦਾ ਜਿੱਥੇ ਸਾਰੇ ਬੰਦੇ ਇੱਕ ਹੀ ਪਲੇਟਫਾਰਮ ਦੇ ਨੀਚੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰੇ, ਸਮੂਥਲੀ ਕੰਮ ਹੋਏ।
ਜੀ। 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 ਜੀ।
ਜਿਹੜਾ ਵੀ ਕਲਾਇੰਟ ਹੈਗਾ, ਜਿਨ੍ਹਾਂ ਨੇ ਕੰਮ ਕਰਵਾਉਣਾ ਹੈ, ਪੈਸਾ ਵੀ ਖਰਚਦਾ ਪਿਆ ਔਰ ਸ਼ਾਮ ਨੂੰ ਟੈਨਸ਼ਨ ਲੈ ਕੇ ਸੌਂਦਾ ਪਿਆ, ਉਹ ਜਿਹੜੀ ਪ੍ਰੋਬਲਮ ਸੀਗੀ, ਉਸ ਪ੍ਰੋਬਲਮ ਦੀ ਹੱਲ ਜਿਹੜੀ ਸੀਗੀ ਉਹ ਸੁਖਵਰੀਆ 'ਚ ਮਿਲਣੀ ਸੀਗੀ।
ਜੀ। ਜੀ। ਜੀ।
ਤਾਂ ਕਰਕੇ ਇੱਕ ਸੁਖਵਰੀਆ ਪਲੇਟਫਾਰਮ ਨੂੰ ਸਟਾਰਟ ਕੀਤਾ।
ਜਿਹੜਾ ਸੁਖਵਰੀਆ ਆ, ਇਹ ਨਾਮ ਦਾ ਕੀ ਮਤਲਬ ਹੈ? ਇਹ ਕਿੱਥੋਂ ਤੁਸੀਂ ਨਾਮ ਲਿਆ?
ਨਾਮ ਤੋਂ ਇਹ ਨਾਮ ਜਿਹੜਾ ਹੈਗਾ, ਇਹ ਨਾਮ ਬਹੁਤ ਵੱਡਾ ਨਾਮ ਹੈਗਾ। ਸਾਡੀ ਜ਼ਿੰਦਗੀ ਦਾ ਸ਼ੁਰੂਆਤ ਇਸ ਨਾਮ ਤੋਂ ਹੈਗਾ।
ਜੀ। ਜੀ।
ਇਹ ਹਮਾਰੇ ਸਹੀ ਮੈਂ ਤੁਹਾਨੂੰ ਕਹਾਂ, ਇਹ ਹਮਾਰੇ ਮੰਮਾ ਦਾ ਨਾਮ ਹੈਗਾ।
ਜੀ।
ਅੱਜ ਕੇ ਜੋ ਟਾਈਮ ਹੈਗਾ, ਜੋ ਹਾਲਾਤ ਹੈਗੇ, ਲੋਕ ਜਦੋਂ ਕਾਮਯਾਬ ਹੁੰਦੇ ਤਾਂ ਆਪਣੇ ਮਾਂ ਪਿਓ ਨੂੰ ਸਮੇਂ ਵੀ ਨਹੀਂ ਦਿੰਦੇ, ਨਾ ਉਹਨਾਂ ਨੂੰ ਪੁੱਛਦੇ ਵੀ ਨਹੀਂ ਹੈ।
ਜੀ। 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 ਜੀ।
ਬਹੁਤ ਸਾਰੇ ਲੋਕ ਹੈਗੇ, ਲੇਕਿਨ ਜਦੋਂ ਆਪਾਂ ਇਸ ਸਾਡੇ ਕੋਲ ਨਾਮ ਦੀ ਜਦੋਂ ਚੁਣਨ ਦਾ ਵਾਰੀ ਆਈ ਕਿ ਕਿਹੜੇ ਨਾਮ ਰੱਖਾ ਜਾਏ, ਉਹ ਸਾਡੇ ਕੋਲ ਬਹੁਤ ਸਾਰੇ ਆਪਸ਼ਨ ਸੀਗੇ, ਕਿਉਂਕਿ ਸਾਡਾ ਨਾਮ ਸੀਗਾ, ਮੇਰਾ ਇੱਕ ਹਮਾਰੀ ਬੇਟੀ ਹੈ ਉਹਨਾਂ ਦਾ ਨਾਮ ਸੀਗਾ, ਪਤਨੀ ਸੀਗੀ, ਬਹੁਤ ਸਾਰੇ ਹੋਰ ਵੀ ਸੀਗੇ, ਔਰ ਵੀ ਸਾਡੇ ਕੋਲ, ਲੇਕਿਨ ਬਟ ਜਿਹੜਾ ਨਾਮ ਜਿਹੜਾ ਸੀਗਾ, ਮੇਰੀ ਮਾਂ ਦਾ ਨਾਮ ਜਦੋਂ ਆਇਆ ਤੋ ਉੱਥੇ ਜਾ ਕੇ ਜਦੋਂ ਇਹ ਗੱਲ ਹੋਈ ਕਿ ਇਹ ਨਾਮ ਵਧੀਆ, ਇਹ ਨਾਮ ਤੁਸੀਂ ਰੱਖੋ, ਇਸ ਨਾਮ ਨਾਲ ਮੈਂ ਕਹਿੰਦਾ ਪਿਆ ਕਿ ਸਾਨੂੰ ਉਸ ਦਿਨ ਫਖਰ ਮਹਿਸੂਸ ਹੋਇਆ ਕਿ ਜਿਹਨੇ ਸਾਨੂੰ ਧਰਤੀ 'ਤੇ ਲਾਇਆ, ਸਾਨੂੰ ਇਸ ਦੁਨੀਆ 'ਚ ਲਾਇਆ, ਉਹਦਾ ਨਾਮ ਤੇ ਨਾਲ ਆਪਾਂ ਜੋੜ ਕੇ ਅਗਰ ਕੁਝ ਕरें ਤੇ ਇਹ ਬਹੁਤ ਬੜੀ ਜਿਹੜੀ ਹੋਊਗੀ ਇੱਕ ਗੱਲ ਹੋਊਗੀ ਕਹਿਣ।
ਜੀ। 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 ਅਜੇ ਜੀ, ਇਹ ਬੜੀ ਤੁਸੀਂ ਵਧੀਆ ਗੱਲ ਕੀਤੀ ਹੈ ਕਿ ਜਿਹੜਾ ਆਪਣੇ ਮਾਤਾ ਜੀ ਨੂੰ ਸਤਿਕਾਰ ਦਿੱਤਾ ਤੁਸੀਂ, ਉਹਨਾਂ ਦੇ ਨਾਮ ਨਾਲ ਜਿਹੜਾ ਇਹ ਉੱਦਮ ਆਪਣਾ ਸ਼ੁਰੂ ਕੀਤਾ ਤੁਸੀਂ।
ਜੀ ਜੀ।
ਫਿਰ ਅਜੇ ਜੀ, ਇਹ ਜਿਹੜਾ ਤੁਸੀਂ ਪੀਓਪੀ ਤੋਂ ਸਫ਼ਰ ਚੱਲਿਆ ਸੀ ਤੇ ਸੁਖਵਰੀਆ ਤੱਕ ਪਹੁੰਚਿਆ, ਹੁਣ ਤੁਸੀਂ ਜਿਹੜਾ ਇਸ ਸਮੇਂ 2024 ਦੀ ਸ਼ੁਰੂਆਤ ਹੋ ਗਈ ਹੈ, ਜਨਵਰੀ ਮਹੀਨੇ ਦੇ ਵਿੱਚ ਆਪਾਂ ਹੈਗੇ ਆ, ਤੇ ਹੁਣ ਜਿਹੜੀਆਂ ਕਿਹੜੀਆਂ ਸੇਵਾਵਾਂ ਤੁਸੀਂ ਇਹਦੇ ਪਲੇਟਫਾਰਮ ਰਾਹੀਂ ਜਿਹੜੀਆਂ ਲੋਕਾਂ ਨੂੰ ਮੁਹੱਈਆ ਕਰਵਾ ਰਹੇ ਹੋ?
ਜੀ ਜੀ। ਜੀ। ਇਹਦੇ ਅੰਦਰ ਜਦੋਂ ਆਪਾਂ ਪਲੇਟਫਾਰਮ ਬਣਾਇਆ, ਉਹਦੇ ਅੰਦਰ ਵੱਖ ਵੱਖ ਜਿਹੜੀ ਸਰਵਿਸਿਜ਼ ਹੈਗੀ ਹੈ, ਜਿੱਦਾਂ ਤੁਹਾਡੇ ਘਰ 'ਚ ਕੋਈ ਵੀ ਪ੍ਰੋਬਲਮ ਹੈਗੀ ਹੈ, ਪਲੰਬਰ ਦੀ ਪ੍ਰੋਬਲਮ ਹੈਗੀ, ਕੋਈ ਵੀ ਪ੍ਰੋਬਲਮ, ਛੋਟੀ ਵੀ ਹੈਗੀ, ਵੱਡੀ ਵੀ ਹੈਗੀ, ਕੋਈ ਵੀ ਪ੍ਰੋਬਲਮ ਹੈਗੀ, ਤੁਸੀਂ ਕਿਤੇ ਵੀ ਨਹੀਂ, ਤੁਸੀਂ ਸੁਖਵਰੀਆ ਨੂੰ ਕਾਲ ਕਰਨਾ ਹੈ।
ਜੀ। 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 ਜੀ।
ਸੁਖਵਰੀਆ ਤੁਹਾਨੂੰ ਉਹਦੀ ਜਿਹੜੀ ਪ੍ਰੋਬਲਮ ਹੈਗੀ, ਉਹਦੀ ਸੋਲੂਸ਼ਨ ਕਰੂਗੀ।
ਜੀ।
ਉਹ ਸਾਡੇ ਕੋਲ ਬੰਦੇ ਹੁੰਦੇ ਹੈ, ਸਾਡੇ ਕੋਲ ਟੈਕਨੀਸ਼ੀਅਨ ਹੁੰਦੇ, ਉਹ ਜਾ ਕੇ ਆ ਕੇ ਉਹ ਕੰਮ ਵਰਕ ਕਰਦੇ ਹੈ।
ਜੀ।
ਸਾਡੇ ਕੋਲ ਇਲੈਕਟ੍ਰੀਸ਼ੀਅਨ ਦਾ ਕੰਮ ਹੈਗਾ।
ਜੀ।
ਇਲੈਕਟ੍ਰੀਸ਼ੀਅਨ 'ਚ ਕੋਈ ਵੀ ਤੁਹਾਡੇ ਘਰ 'ਚ ਛੋਟਾ ਵੱਡਾ ਜਿਹੜਾ ਮਰਜ਼ੀ ਫਾਲਟ ਹੋਵੇ, ਕੋਈ ਵੀ ਫਾਲਟ ਹੋਵੇ, ਉਹਨੂੰ ਸਾਡੇ ਟੈਕਨੀਸ਼ੀਅਨ ਜਾਂਦੇ ਹੈ, ਉਹਨੂੰ ਬਖੂਬੀ ਉਹਨੂੰ ਜਾ ਕੇ ਉਹਦਾ ਹੱਲ ਕਰਦੇ ਹੈ।
ਜੀ।
ਕਲਾਇੰਟ ਨੂੰ ਸੰਤੁਸ਼ਟੀ ਹੁੰਦਾ ਹੈ।
ਜੀ।
ਜਿਹਦਾ ਉਹਦੇ ਨਾਲ ਹੀ ਕਾਰਪੈਂਟਰ ਤੁਹਾਡਾ ਮੰਨ ਕੇ ਚਲੋ ਤੁਹਾਡੇ ਦਰਵਾਜ਼ੇ ਹੈਗੇ ਆ, ਕੋਈ ਵਿੰਡੋ ਹੈਗੀ ਹੈ, ਕਿਸੇ ਦਾ ਸ਼ੀਸ਼ਾ ਟੁੱਟ ਗਿਆ ਹੈ, ਕਿਸੇ ਦੀ ਚਿਟਕਨੀ ਖਰਾਬ ਹੋਈ, ਕਿਸੇ ਦੀ ਔਰ ਵੀ ਕੋਈ ਪ੍ਰੋਬਲਮ ਹੈਗੀ ਹੈ, ਜਿਹਦਾ ਕਿਸੇ ਨੇ ਘਰ 'ਚ ਇੰਟੀਰੀਅਰ ਕਰਾਉਣਾ ਹੈ, ਉਹ ਸਾਰੇ ਕੰਮ ਜਿਹੜਾ ਹੈਗਾ ਕਾਰਪੈਂਟਰ ਦਾ ਜਿਹੜਾ ਕੰਮ ਹੁੰਦਾ, ਇੰਟੀਰੀਅਰ ਵਰਕ ਜਿਹੜਾ ਜਿਹਨੂੰ ਕਹਿ ਲੈਂਦੇ ਆ, ਉਹ ਕੰਮ ਸਾਡੀ ਕੰਪਨੀ ਕਰਾਉਂਦੀ ਹੈ।
ਜੀ। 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 ਜੀ।
ਜਿੱਦਾਂ ਤੁਸੀਂ ਕਹਿ ਲਓ ਕਿ ਤੁਹਾਡੇ ਘਰ 'ਚ ਜਦੋਂ ਆਪਾਂ ਗੱਲ ਕਰਦੇ ਹੈ ਕਿ ਘਰ ਬਣਾ ਲੈਂਦੇ ਹੈ, ਲੇਕਿਨ ਜਦੋਂ ਸਾਫ਼ ਸਫਾਈ ਦੀ ਵਾਰੀ ਆਉਂਦੀ ਹੈ ਤਾਂ ਸਰਵੈਂਟ ਰੱਖ ਲੈਂਦੇ, ਲੇਕਿਨ ਸਰਵੈਂਟ ਉਨਾ ਨਹੀਂ ਕੰਮ ਕਰਦੇ।
ਜੀ। ਜੀ। ਜੀ।
ਉਹਦੇ ਵਾਸਤੇ ਇੱਕ ਡੀਪ ਕਲੀਨਿੰਗ ਹੁੰਦੀ ਹੈ।
ਜੀ।
ਡੀਪ ਕਲੀਨਿੰਗ ਇੱਦਾਂ ਹੁੰਦੀ ਹੈ ਕਿ ਉਹ ਪ੍ਰੋਪਰ ਇੱਕ ਸਿਸਟਮ ਹੁੰਦਾ, ਸਿਸਟਮ ਨਾਲ ਉਹ ਡੀਪ ਕਲੀਨਿੰਗ ਹੁੰਦੀ ਹੈ ਸਾਰੀ। ਉਹ ਡੀਪ ਕਲੀਨਿੰਗ ਦਾ ਕੰਮ ਸਾਡੀ ਕੰਪਨੀ ਕਰਾਉਂਦੀ ਹੈ।
ਜੀ।
ਉਹਦੇ ਨਾਲ ਜਿਹੜਾ ਬੈਡਰੂਮ ਹੋ ਗਿਆ ਜਾਂ ਕਿਚਨ ਹੋ ਗਿਆ ਜਾਂ ਵਾਸ਼ਰੂਮ ਹੋ ਗਿਆ, ਦੇਖੋ ਅੱਜ ਲੱਖ 2-2 ਲੱਖ ਰੁਪਏ ਲਗਾ ਕੇ ਲੋਕੀ ਵਾਸ਼ਰੂਮ ਬਣਾਉਂਦੇ ਹੈ, ਲੇਕਿਨ ਉਹ ਸਰਵੈਂਟ ਹੁੰਦੇ, ਉਹ ਨਹੀਂ ਉਹਨੂੰ ਸਾਫ਼ ਕਰ ਸਕਦੇ ਹੈ, ਕਿਉਂਕਿ ਉਹਨਾਂ ਕੋਲ ਇੰਨਾ ਨਹੀਂ ਕੁਝ ਹੁੰਦਾ।
ਜੀ।
ਉਹ ਸਾਡੀ ਕੰਪਨੀ ਉਹ ਸਰਵਿਸ ਦਿੰਦੀ ਹੈ।
ਜੀ।
ਜੀ, ਇੱਦਾਂ ਕਰਕੇ।
ਜੀ, ਅਜੇ ਜੀ, ਜਿਹੜਾ ਤੁਸੀਂ ਦੱਸਿਆ ਜਿੱਦਾਂ ਬਾਥਰੂਮ ਕਲੀਨਿੰਗ, ਬਾਥਰੂਮ ਦੀ ਜਿਹੜੀ ਸਾਫ਼ ਸਫਾਈ ਹੈ, ਤੁਸੀਂ ਜਾਣੀ ਜਿੱਦਾਂ ਹੋ ਸਕਦਾ ਵਿਦੇਸ਼ਾਂ 'ਚ ਕੰਸੈਪਟ ਹੋਣਾ, ਚਲੋ ਅਸੀਂ ਆਪਣੇ ਜਿੱਦਾਂ ਅੱਜ ਪੰਜਾਬ ਜਾਂ ਹੁਸ਼ਿਆਰਪੁਰ ਦੀ ਗੱਲ ਕਰਦੇ ਹਾਂ ਕਿ ਲੋਕਾਂ ਦੇ ਵਿੱਚ ਮੈਨੂੰ ਲੱਗਦਾ ਕਿਤੇ ਨਾ ਕਿਤੇ ਇੰਨੀ ਜਾਗਰੂਕਤਾ ਨਹੀਂ ਆਈ ਹੋਣੀ ਵੀ ਜਿਹੜੇ ਆਪਾਂ ਸੱਦ ਕੇ ਘਰ ਕਿਸੇ ਤੋਂ ਵੀ ਆਪਾਂ ਕੰਮ ਦਾ ਏਸੀ ਦੀ ਕੋਈ ਰਿਪੇਅਰ ਕਰਾਉਂਦੇ ਸੀ, ਏਸੀ ਖਰਾਬ ਹੋ ਗਿਆ ਤੇ ਸਰਵਿਸ ਕਰਾਉਂਦੇ ਸੀ, ਜਿੱਦਾਂ ਤੁਸੀਂ ਦੱਸਿਆ ਟੂਟੀਆਂ ਦੀ ਕੋਈ ਸਮੱਸਿਆ ਆ ਗਈ, ਪਰ ਜਿਹੜਾ ਬਾਥਰੂਮ ਦੀ ਸਫਾਈ ਕਰਨ ਵਾਲਾ ਆ ਕੰਸੈਪਟ ਆ, ਇਹ ਵੀ ਬੜਾ ਅਲੱਗ ਜਿਹਾ ਆ, ਤੇ ਤੁਸੀਂ ਇਹਦੇ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਦਿਓ ਵੀ ਇਹਦੇ ਵਿੱਚ ਕੀ ਹੈਗੇ ਆ।
ਹਾਂਜੀ। ਇਹ ਜਿਹੜਾ ਹੈਗਾ, ਜਿੱਦਾਂ ਮੰਨ ਕੇ ਚਲੋ ਸਾਡੇ ਕੋਲ ਜਿੱਦਾਂ ਕੀ ਹੁੰਦਾ ਕਿ ਇਹ ਵੱਡੇ ਸ਼ਹਿਰ ਜਿਹੜਾ ਹੈਗਾ, ਦਿੱਲੀ ਹੈਗਾ, ਆਪਣਾ ਚੰਡੀਗੜ੍ਹ ਹੈਗਾ ਜਾਂ ਔਰ ਆਪਣਾ ਚੇਨਈ ਹੈਗਾ, ਬੜੇ ਬੜੇ ਜਿੰਨੇ ਵੀ ਸ਼ਹਿਰ ਹੈਗਾ, ਜਿਹੜਾ ਗੁਜਰਾਤ ਵਗੈਰਾ ਹੈਗਾ, ਅਹਿਮਦਾਬਾਦ ਹੈਗਾ, ਇੱਥੇ ਸਰਵਿਸਾਂ ਹੈਗੀ ਆ, ਲੋਕੀ ਲੈਂਦੇ ਆ, ਬਟ ਇੱਥੇ ਨਹੀਂ ਸੀਗੀ। ਇਹ ਜਿਹੜਾ ਕੰਸੈਪਟ ਹੈਗਾ, ਇਹਦੇ 'ਚ ਇਹ ਹੈਗਾ ਕਿ ਟਾਈਲ ਜਿਹੜੀ ਹੁੰਦੀ ਨਾ, ਉਹ ਸਫਾਈ ਜਿਹੜਾ ਕੈਮੀਕਲਸ ਹੁੰਦਾ, ਜਿਹੜਾ ਆਪਾਂ ਯੂਜ਼ ਕਰਦੇ, ਰੋਜ਼ ਯੂਜ਼ ਕਰਦੇ, ਜਿਹੜਾ ਸ਼ੈਂਪੂ ਹੋ ਗਿਆ ਜਾਂ ਸਾਬਣ ਹੋ ਗਿਆ, ਤੇਲ ਹੋ ਗਿਆ, ਉਹ ਜਿਹੜੀ ਕੈਮੀਕਲ ਹੁੰਦਾ, ਉਹ ਕੈਮੀਕਲ ਟਾਈਲ ਕੇ ਸਤ੍ਹਾ ਕੇ ਉੱਤੇ ਜਾ ਕੇ ਚਿਪਕ ਜਾਂਦੀ ਹੈ।
ਤੇਲ ਹੋ ਗਿਆ,
ਔਰ ਲੰਬੇ ਸਮੇਂ ਬਾਅਦ ਕੀ ਹੁੰਦਾ ਕਿ ਉਹ ਟਾਈਲ ਦੀ ਜਿਹੜੀ ਮੇਨ ਸਤ੍ਹਾ ਹੁੰਦੀ, ਉਹਨੂੰ ਖਾ ਜਾਂਦੀ ਹੈ।
ਜੀ।
ਤੇ ਉਹਦੇ ਵਾਸਤੇ ਇੱਕ ਬਫਿੰਗ ਹੁੰਦਾ, ਬਫਿੰਗ ਮਸ਼ੀਨ ਹੁੰਦੀ ਹੈ, ਉਹਦੇ ਨਾਲ ਆਪਾਂ ਬਫਿੰਗ ਕਰਕੇ, ਪ੍ਰੋਪਰ ਬਫਿੰਗ ਕਰਕੇ ਉਹਨੂੰ ਸਫਾਈ ਕਰਦੇ ਹਾਂ।
ਜੀ। ਜੀ।
ਨਾਰਮਲੀ ਸਫਾਈ ਨਹੀਂ ਹੁੰਦੀ, ਬਫਿੰਗ ਕਰਕੇ ਸਫਾਈ ਕਰਦੇ ਆ। ਜਦੋਂ ਵੀ ਕਸਟਮਰ ਦਾ ਕਿਸੇ ਦਾ ਵੀ ਆਪਾਂ ਕੰਮ ਕਰਦੇ ਆ, ਉਹਦੇ ਬਾਅਦ ਉਹਦੇ ਮੂੰਹ ਤੋਂ ਸਿੱਧਾ ਵਾਹ ਨਿਕਲਦਾ, ਵਾਹ ਕਿਆ ਬਾਤ ਹੈ।
ਜੀ।
ਇੰਨਾ ਵਧੀਆ ਮਤਲਬ ਆਪਾਂ ਕਰਕੇ ਦਿੰਦੇ ਹੈ। ਮਤਲਬ ਆਪਾਂ ਕਈ ਵਾਰ ਤਾਂ ਕਸਟਮਰ ਸਾਡੇ ਕੋਲ ਕਹਿੰਦਾ ਕਿ ਯਾਰ, ਤੁਹਾਡੇ ਨਾ ਇਹ ਰੇਟ ਬਹੁਤ ਜ਼ਿਆਦਾ ਲੱਗਦੇ ਪਏ। ਆਪਾਂ ਕਹਿ ਦਿੰਦੇ ਕਿ ਤੁਸੀਂ ਪੈਸਾ ਨਹੀਂ ਦੇਣਾ ਹੈ। ਤੁਸੀਂ ਪੈਸਾ ਉਸ ਵੇਲੇ ਦੇਣਾ ਹੈ ਜਦੋਂ ਤੁਹਾਡੀ ਸੰਤੁਸ਼ਟੀ ਹੋਈ ਕਿ ਹਾਂ, ਵਾਕਈ ਕੰਮ ਵਧੀਆ ਹੋਇਆ। ਤਾਂ ਕਲਾਇੰਟ ਪੈਸਾ ਦਿੰਦਾ ਹੈ। ਔਰ ਆਪ ਉਹ ਖੁਦ ਦਿੰਦਾ, ਇੱਕ ਬਾਥਰੂਮ ਕਲੀਨ ਕਰਨ ਵਾਸਤੇ ਬੁੱਕ ਕਰਦਾ। ਜਦੋਂ ਇੱਕ ਬਾਥਰੂਮ ਉਹ ਦੇਖਦਾ, ਉਹਦੇ ਘਰ 'ਚ ਦੋ ਤਿੰਨ ਬਾਥਰੂਮ ਹੁੰਦੇ ਹੈ। ਉਹ ਆਟੋਮੈਟਿਕਲੀ ਉਹ ਦੂਸਰਾ, ਤੀਸਰਾ ਸਾਰੇ ਕਰਵਾ ਲੈਂਦਾ ਹੈ।
ਜੀ, ਤੇ ਅਜੇ ਜੀ, ਜਿੱਦਾਂ ਤੁਸੀਂ, ਆਪਾਂ ਫਿਰ ਵਾਪਸ ਇਹਨਾਂ ਗੱਲਾਂ ਤੋਂ ਸੁਖਵਰੀਆ ਤੇ ਆਉਂਦੇ ਆ ਵੀ ਜਦੋਂ ਤੁਸੀਂ ਇਹ ਉੱਦਮ ਹੁਣ ਸ਼ੁਰੂ ਕੀਤਾ, ਇਹਦੇ ਵਿੱਚ ਤੁਸੀਂ ਵੈਬਸਾਈਟ ਬਣਾਈ ਹੈ।
ਜੀ, ਵੈਬਸਾਈਟ ਬਣਾਈ।
ਉਹ ਜਿਹੜੀ ਵੈਬਸਾਈਟ ਬਣਾਈ ਆ, ਉਹਦੇ ਬਾਰੇ ਵੀ ਥੋੜਾ ਜਿਹਾ ਦੱਸੋ ਕਿ ਉਸ ਵੈਬਸਾਈਟ ਤੇ ਤੁਸੀਂ ਕੀ ਚੀਜ਼ਾਂ ਪਾਈਆਂ ਸੀਗੀਆਂ ਔਰ ਉਹਦਾ ਕਿੱਦਾਂ ਦਾ ਰਿਸਪੌਂਸ ਆ ਔਰ ਤੁਹਾਨੂੰ ਜਿਹੜੀਆਂ ਹੁਣ ਗਾਹਾਂ ਕਿੰਨੀਆਂ ਕੁ ਉਹਦੀਆਂ ਕਾਲਾਂ ਆ ਰਹੀਆਂ ਉਹਦੇ ਤੋਂ ਕੰਮ ਸੰਬੰਧੀ।
ਜਦੋਂ ਆਪਾਂ ਵੈਬਸਾਈਟ ਬਣਾਇਆ, ਉਹਦੇ 'ਚ ਵੱਖ ਵੱਖ ਜਿਹੜੀ ਕੰਪਲੇਂਟ ਸੀਗੀ, ਸਾਰੀ ਕੰਪਲੇਂਟ ਡਾਲਿਆ, ਏਸੀ ਕੀ ਕੈਟਾਗਰੀ ਡਾਲਿਆ, ਏਸੀ ਦੀ ਜਿੰਨੀ ਪ੍ਰੋਬਲਮ ਸੀਗੀ, ਉਹ ਸਾਰੀ ਉਹਦੇ ਵਿੱਚ ਛੋਟੀ ਛੋਟੀ ਪ੍ਰੋਬਲਮ ਉਹਦੇ 'ਚ ਡਾਲਿਆ। ਡਾਲ ਕੇ ਉਹਦਾ ਕੀ ਆਪਾਂ ਉਹ ਪ੍ਰੋਬਲਮ 'ਚ ਕਰਾਂਗਾ, ਉਹ ਲਿਖਿਆ, ਲਿਖ ਕੇ ਉਹਦਾ ਰੇਟ ਲਿਖਿਆ। ਕਲਾਇੰਟ ਨੂੰ ਹਮੇਸ਼ਾ ਇਹ ਹੁੰਦਾ ਹੈ ਕਿ ਆਪਾਂ ਫੋਨ ਕਰਦੇ ਪਤਾ ਨਹੀਂ ਕਿੰਨਾ ਪੈਸਾ ਲੈਣਾ। ਆਪਾਂ ਉਸ ਚੀਜ਼ ਨੂੰ ਕਵਰ ਕੀਤਾ ਕਿ ਮਾਰਕੀਟ ਤੋਂ ਵਾਧੂ ਨਾ ਹੋਵੇ, ਰੇਟ ਵਾਜਿਬ ਹੋਵੇ। ਔਰ ਇਹ ਜਿਹੜੀ ਗੱਲਾਂ ਹੈਗੀ ਹੈ, ਉਹਨੂੰ ਆਪਾਂ ਬਹੁਤ ਸੰਘਰਸ਼ ਕੀਤਾ ਮਾਰਕੀਟ 'ਚ, ਇਹਨੂੰ ਪੂਰਾ ਖੁੱਲਿਆ ਮਿਲਿਆ, ਸਾਰੇ ਨੂੰ ਸਰਚ ਕਰਕੇ ਫਿਰ ਉਹਦਾ ਰੇਟ ਇਸ਼ੂ ਕੀਤਾ। ਉਹਦੇ ਬਾਅਦ ਉਹਦਾ ਹੀ ਨਾਲ ਜਿੰਨੇ ਵੀ ਸਾਡੇ ਕੋਲ ਕੈਟਾਗਰੀ ਹੈਗੀ ਹੈ ਜਾਂ ਹੈਵੀ ਹੈਵੀ ਲੋਡਰ, ਜਿੱਦਾਂ ਤੁਸੀਂ ਕਹਿ ਲਓ ਵਾਸ਼ਿੰਗ ਮਸ਼ੀਨ ਹੁੰਦਾ ਘਰਾਂ 'ਚ, ਫ੍ਰਿਜ ਹੁੰਦੀ ਘਰਾਂ 'ਚ, ਉਹ ਸਾਰੀ ਚੀਜ਼ਾਂ ਆਪਾਂ ਉਹਦੇ ਵਿੱਚ ਡਾਲਿਆ। ਇਹਦਾ ਜਿਹੜੇ ਕਨਸੈਪਟ ਹੈਗੀ, ਪਿਊਰੀਫਾਇਰ ਜਿਹੜਾ ਹੈਗਾ, ਜੋ ਆਰਓ ਹੈਗਾ, ਆਰਓ ਸਿਸਟਮ ਹੈਗਾ, ਉਹਦੀ ਸਰਵਿਸ ਕਰਾਣੀ ਤਾਂ ਇਹ ਚਾਰਜ ਪਊਗਾ, ਉਹਦਾ ਹੋਰ ਕੰਮ ਕਰਾਉਣਾ ਤਾਂ ਇਹ ਚਾਰਜ ਪਊਗਾ, ਉਹਦਾ ਕੋਈ ਫਿਲਟਰ ਚੇਂਜ ਕਰਨ ਵਾਲਾ ਤਾਂ ਇਹ ਚਾਰਜ ਪਊਗਾ। ਇਹ ਸਾਰੀ ਵੱਖਰੇ ਵੱਖਰੇ ਚੀਜ਼ਾਂ ਜਿਹੜੀ ਹੈਗੀ ਆ, ਉਹ ਉਹਦੇ 'ਚ ਪਾਇਆ।
ਜੀ, ਅਜੇ ਜੀ, ਜਿੱਦਾਂ ਤੁਸੀਂ ਇਹ ਬੜਾ ਵਿਸਥਾਰ ਨਾਲ, ਤੇ ਫਿਰ ਤੁਹਾਨੂੰ ਉਹਦਾ ਹੁਣ ਜਿੱਦਾਂ ਕਿੰਨੀਆਂ ਕੁ ਕਾਲਾਂ ਉਤੋਂ ਆਉਣੀਆਂ ਸ਼ੁਰੂ ਹੋਈਆਂ ਜਿਹੜੀਆਂ ਵੈਬਸਾਈਟ ਰਾਹੀਂ ਜਦੋਂ ਇਹ ਪਾਇਆ, ਤੇ ਹੁਣ ਕਿੱਦਾਂ ਕੰਮ ਦੇ ਵਿੱਚ ਕੀ ਉਹਦਾ ਮਿਲਿਆ ਰਿਸਪੌਂਸ, ਕੀ ਮਿਲਿਆ ਉਹਦਾ?
ਬਹੁਤ ਵਧੀਆ ਰਿਸਪੌਂਸ ਆਂਦਾ ਪਿਆ। ਮਤਲਬ ਸਾਡੇ ਹੁਸ਼ਿਆਰਪੁਰ ਲੋਕਲ, ਆਪਾਂ ਹੁਸ਼ਿਆਰਪੁਰ 'ਚ ਕੰਮ ਕਰਦੇ ਪਏ, ਤੋ ਸਾਡੀ ਜੋ ਵੈਬਸਾਈਟ ਦੀ ਜੋ ਵਿਊਜ਼ ਹੈਗੀ ਆ, ਉਹ ਘੱਟੋ ਘੱਟ 100 150 ਰੋਜ਼ ਦੀ ਹੈਗੀ ਆ। ਹਾਲੇ ਬਹੁਤ ਟਾਈਮ ਨਹੀਂ ਹੋਇਆ ਇਸ ਕੰਪਨੀ ਨੂੰ, ਪਲੇਟਫਾਰਮ ਨੂੰ ਇਸ ਸੈਟਅਪ ਕੀਤੇ ਹੋਏ, ਬਟ ਆਪਾਂ ਵੈਬਸਾਈਟ ਖੋਲ ਕੇ ਦੇਖਤੇ हैं, ਆਲ ਘੱਟੋ ਘੱਟ 2 ਲੱਖ ਪਲੱਸ ਹੋ ਚੁੱਕਿਆ ਹੈ।
ਜੀ, ਤੇ ਜਿੱਦਾਂ ਅਜੇ ਜੀ, ਇੱਕ ਅਗਲੀ ਗੱਲ ਤੇ ਆਪਾਂ ਇਹਦੇ ਨਾਲ ਹੀ ਸੰਬੰਧਿਤ ਤੇ ਆਉਂਦੇ ਆ। ਹੁਣ ਜਿੱਦਾਂ ਤੁਸੀਂ ਦੱਸਿਆ ਕਿ ਤੁਹਾਡੇ ਕੋਲ ਕਾਰਪੈਂਟਰ ਦਾ ਵੀ ਤੁਸੀਂ ਕੰਮ ਕਰ ਦਿੰਦੇ ਆ, ਤੁਸੀਂ ਪੀਓਪੀ ਦਾ ਵੀ ਕੰਮ ਕਰ ਦਿੰਦੇ ਆ, ਤੁਹਾਡੇ ਕੋਲ ਆਪਾਂ ਕਹਾਂਗੇ ਏਸੀ ਦਾ ਵੀ, ਬਿਜਲੀ ਦਾ ਵੀ ਕੰਮ ਜਿਹੜਾ ਤੁਸੀਂ ਉਹ ਵੀ ਕਰ ਦਿੰਦੇ ਆ, ਵਾਸ਼ਰੂਮ ਦੀ ਸਫਾਈ ਜੋ ਇੱਦਾਂ ਆ, ਇੰਨੇ ਸਾਰੇ ਕੰਮਾਂ ਦੇ ਲਈ ਤੁਸੀਂ ਜਿਹੜੇ ਹੁਣ ਤੁਹਾਡੀ ਟੀਮ ਕਿੰਨੀ ਹੋ ਗਈ ਜਿਹੜੀ ਤੁਹਾਡੇ ਕੋਲ ਜਿਹੜੇ ਕੰਮ ਕਰਨ ਵਾਲੇ ਕਿੰਨੇ ਲੋਕ ਆ ਜਿਹੜੇ ਤੁਹਾਡੇ ਨਾਲ ਜੁੜੇ ਆ ਤੇ ਜਿਨ੍ਹਾਂ ਰਾਹੀਂ ਤੁਸੀਂ ਇਹ ਸਾਰਾ ਕੰਮ ਨੂੰ ਅੰਜਾਮ ਦਿੰਦੇ ਆ?
ਇਹ ਘੱਟੋ ਘੱਟ ਸਾਡੇ ਕੋਲ 150 ਬੰਦੇ ਪਲੱਸ ਟੀਮ ਹੋ ਚੁੱਕੀ ਹੈ। ਇਹ ਤਕਰੀਬਨ ਸਾਡੇ ਪੂਰਵਾਂਚਲ ਦੇ ਵੀ ਬੰਦੇ ਹੈਗੇ ਹੈ ਜੀ ਔਰ ਪੰਜਾਬ ਦੇ ਵੀ ਬੰਦੇ ਹੈਗੇ ਆ। ਜੀ। ਪੰਜਾਬ ਦੇ ਜਿਹੜੇ ਆਪਣੇ ਟੈਕਨੀਸ਼ੀਅਨ ਹੈਗੇ ਆ, ਜੀ। ਉਹ ਉਹਨਾਂ ਨਾਲ ਸਾਡੀ ਟਾਈ ਅਪ ਹੈਗੀ, ਉਹ ਵੀ ਸਾਡੇ ਨਾਲ ਮਿਲ ਕੇ ਕੰਮ ਕਰਦੇ ਪਏ ਹੈ। ਜੀ। ਜਿਹੜੇ ਯੂਪੀ ਔਰ ਬਿਹਾਰ ਤੋਂ ਵੀ ਜੋ ਆਏ ਹੋਏ ਹੈ, ਜੋ ਪਰਦੇਸਾਂ 'ਚ ਕਮਾਉਣ ਵਾਸਤੇ, ਉਹ ਵੀ ਸਾਡੇ ਨਾਲ ਮਿਲ ਕੇ ਸਾਡੇ ਨਾਲ ਕੰਮ ਕਰਦੇ ਪਏ ਹੈ। ਜੀ। ਤਾਂ ਸਾਡੇ ਕੋਲ 150 ਪਲੱਸ ਟੀਮ ਹੋ ਚੁੱਕੀ ਹੈ। ਜੀ। ਔਰ ਸਾਡੇ ਕੋਲ ਸੁਪਰਵਾਈਜ਼ਰ ਹੈਗੇ ਹੈ। ਜੀ। ਸਾਡੇ ਕੋਲ ਜੋ ਫੀਲਡ 'ਚ ਕੰਮ ਕਰਨ ਵਾਲੇ, ਜਿਹੜੇ ਜੋ ਮਾਰਕੀਟਿੰਗ ਕਰਨ ਵਾਲੇ ਬੰਦੇ ਹੈਗੇ ਆ, ਜੀ। ਜੋ ਵੱਖਰੇ ਵੱਖਰੇ ਜੋ ਸੰਸਥਾਵਾਂ 'ਤੇ ਜਾ ਕੇ ਉਹਨਾਂ ਨੂੰ ਮਿਲਦੇ ਪਏ, ਉਹਨਾਂ ਨੂੰ ਸਾਡੇ ਕੰਪਨੀ ਦੇ ਬਾਰੇ 'ਚ ਦੱਸਦੇ ਪਏ ਕਿ ਸਾਡੀ ਕੰਪਨੀ ਜਿਹੜੀ ਹੈਗੀ ਹੈ, ਤੁਹਾਨੂੰ ਇੱਕ ਹੀ ਪਲੇਟਫਾਰਮ 'ਤੇ ਸਾਰੀ ਸਰਵਿਸਾਂ ਦੇ ਰਹੀ ਹੈ। ਜੀ। ਤੁਸੀਂ ਕਿਤੇ ਨਾ ਕਿਤੇ ਕੋਈ ਵੀ ਤੁਸੀਂ ਬੜਾ ਜਿਹੜਾ ਫਾਰਮ ਹੈਗਾ, ਉੱਥੇ ਇੱਕ ਬਿਜਲੀ ਵਾਲਾ ਰੱਖ ਲੂਗਾ ਜੀ, ਇੱਕ ਜਾਂ ਪਲੰਬਰ ਵਾਲਾ ਰੱਖ ਲੂਗਾ ਜੀ। ਲੇਕਿਨ ਸਾਰੇ ਬੰਦੇ ਅਗਰ ਰੱਖਦਾ ਹੈ ਤਾਂ ਉਹਨੂੰ ਹੈਵੀ ਹੈਵੀ ਮਤਲਬ ਸੈਲਰੀ ਦੇਣੀ ਪਊਗੀ। ਜੀ। ਤਾਂ ਉਹ ਜਿਹੜੀ ਕੰਸੈਪਟ ਹੈਗਾ, ਆਪਾਂ ਉਹ ਸਾਰੇ ਉਹਨਾਂ ਨੂੰ ਇੱਕ ਪੈਕੇਜ ਦਿੰਦੇ ਪਏ। ਜੀ। ਉਹਦੇ ਪੈਕੇਜ ਕੇ ਅੰਦਰ ਮੈਂ ਤੁਹਾਨੂੰ ਇਲੈਕਟ੍ਰੀਸ਼ੀਅਨ ਦੀ ਸਰਵਿਸ ਦਿੱਤੀ ਜਾਊਗੀ ਜੀ, ਏਸੀ ਦਾ ਵੀ ਸਰਵਿਸ ਦਿੱਤੀ ਜਾਊਗੀ ਜੀ, ਕਾਰਪੈਂਟਰ ਦੀ ਵੀ ਸਰਵਿਸ ਦਿੱਤੀ ਜਾਊਗੀ, ਮੇਜਰ ਵਰਕ ਸਾਰੇ ਹੀ ਦਿੱਤੀ ਜਾਊਗੀ, ਉਹਦਾ ਇੱਕ ਛੋਟਾ ਪੈਕੇਜ ਦਿੰਦੇ ਪਏ ਜੀ। ਇਸ ਕਰਕੇ ਇੱਦਾਂ ਕਰਕੇ ਹੈਗੀ ਆ।
ਬਹੁਤ ਵਧੀਆ। ਅਜੇ ਜੀ, ਜਿੱਦਾਂ ਤੁਸੀਂ ਆਪਾਂ ਤੁਹਾਡੇ ਸਫ਼ਰ ਤੋਂ ਸ਼ੁਰੂਆਤ ਕੀਤੀ, ਤੁਸੀਂ ਜਿੱਦਾਂ ਉੱਤਰ ਪ੍ਰਦੇਸ਼ ਤੋਂ ਪੰਜਾਬ ਦੇ ਵਿੱਚ, ਦਿੱਲੀ ਆਏ, ਪੰਜਾਬ ਦੇ ਵਿੱਚ ਆਏ, ਫਿਰ ਜਲੰਧਰ, ਹੁਸ਼ਿਆਰਪੁਰ ਪਹੁੰਚੇ, ਫਿਰ ਤੁਸੀਂ ਇਹ ਉੱਤਮ ਵੀ ਸ਼ੁਰੂ ਕਰ ਲਿਆ। ਹੁਣ ਤੁਹਾਡੇ ਨਾਲ 150 ਜਣੇ ਦੀ ਟੀਮ ਵੀ ਹੋ ਗਈ ਆ। ਪਰ ਮੈਂ ਇੱਕ ਗੱਲ, ਜਿਹੜੇ ਸਾਡੇ ਦਰਸ਼ਕ ਆ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਜ਼ਰੂਰ ਉਹਨਾਂ ਦੇ ਮਨ ਦੇ ਵਿੱਚ ਹੋਊਗੀ ਕਿ ਇੱਕ ਜਿਹੜਾ 8 ਪਾਸ ਬੰਦਾ ਸੀਗਾ, ਯੂਪੀ ਤੋਂ ਆ ਕੇ, ਉੱਤਰ ਪ੍ਰਦੇਸ਼ ਤੋਂ ਆ ਕੇ ਪੰਜਾਬ ਦੇ ਵਿੱਚ ਉਹਨੇ ਇੰਨੀ ਇੱਕ ਟੀਮ ਤਿਆਰ ਕੀਤੀ, ਇੱਕ ਇੱਦਾਂ ਦਾ ਉੱਦਮ ਤਿਆਰ ਕੀਤਾ। ਇਹ ਜਿਹੜੇ ਮਨ ਆ, ਇਹ ਹੁਣ ਕਿੰਨੇ 8ਵੀਂ ਬੀਏ PhD ਜਿਹੜੀ ਆਪਾਂ ਦੇਖ ਰਹੇ ਹਾਂ, ਸਬਜ਼ੀਆਂ ਵੇਚ ਰਿਹਾ। ਆਪਾਂ ਇੱਕ ਦਿਨ ਹੁਣ ਪਿਛਲੇ ਦਿਨਾਂ ਦੇ ਵਿੱਚ ਵੀਡੀਓ ਦੇਖ ਰਹੇ ਹਾਂ ਕਿ ਇੱਕ PhD ਸਬਜ਼ੀਆਂ ਵੇਚ ਰਿਹਾ, ਜਦ ਕਿ ਆਪਾਂ ਇਹ ਨਹੀਂ ਕਹਿੰਦੇ ਕਿ ਜਿਹੜਾ ਸਬਜ਼ੀਆਂ ਵੇਚਣਾ ਕੋਈ ਛੋਟਾ ਕੰਮ ਆ। ਸਬਜ਼ੀਆਂ ਵੇਚਣ ਦੇ ਵਿੱਚ ਵੀ ਬੜਾ ਜਾਣੀ ਕਿ ਆਪਾਂ ਕਹਿ ਸਕਦੇ ਹਾਂ ਪ੍ਰੋਫਿਟ ਕਮਾ ਸਕਦੇ ਜਦੋਂ ਉਹਨੂੰ ਤੁਸੀਂ ਯੋਜਨਾਬੱਧ ਢੰਗ ਨਾਲ ਕੀਤਾ ਜਾਂਦਾ ਉਹਨੂੰ, ਹਨਾ। ਤੇ ਪਰ ਜੇ ਆਪਾਂ ਗੱਲ ਕਰੀਏ ਤਾਂ ਆਪਾਂ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਇਹ ਚੀਜ਼ਾਂ ਆਉਂਦੀਆਂ ਆ, ਤੇ ਤੁਸੀਂ ਇੱਕ 8 ਪੜ੍ਹਨ ਦੇ ਬਾਵਜੂਦ ਜਿਹੜਾ ਇਸ ਸਤਰ ਦੇ ਵਿੱਚ ਜਿੱਦਾਂ ਪਹੁੰਚੇ ਆ ਇਸ ਕਨਸੈਪਟ ਦੇ ਵਿੱਚ, ਤੇ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਤੁਸੀਂ ਕਿਤਾਬਾਂ ਨਾਲ ਵੀ ਜੁੜੇ ਹੋ ਆ। ਤੇ ਮੈਂ ਉਸ ਗੱਲ ਨੂੰ ਆਉਣਾ ਚਾਹੁੰਦਾ ਕਿ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਜਿੱਥੋਂ ਅਸੀਂ ਪੰਜਾਬੀ ਬੜੇ ਦੂਰ ਹੋ ਗਏ ਆ, ਤੇ ਅਜੇ ਜੀ ਕਿਤਾਬਾਂ ਨਾਲ ਬੜਾ ਪਿਆਰ ਰੱਖਦੇ ਆ, ਔਰ ਅਸੀਂ ਅੱਜ ਹੁਣ ਇਹਨਾਂ ਦੀਆਂ ਪਸੰਦ ਦੀਆਂ ਕਿਤਾਬਾਂ ਤੇ ਇਸ ਸਫ਼ਰ ਦੇ ਵਿੱਚ ਇਹਨਾਂ ਨੂੰ ਕਿਤਾਬਾਂ ਨੇ ਕੀ ਮੋਟੀਵੇਟ ਕੀਤਾ, ਉਹਦੇ ਬਾਰੇ ਵੀ ਗੱਲ ਕਰਾਂਗੇ ਜੀ।
ਜੀ, ਕਿਤਾਬਾਂ ਨਾਲ ਜਿੱਦਾਂ ਆਪਾਂ ਪੜ੍ਹਾਈ ਕਹਿੰਦੇ ਹੈ ਕਿ ਸਕੂਲ ਜਾ ਕੇ ਹੀ ਤੁਸੀਂ ਨਹੀਂ ਪੜ੍ਹ ਸਕਦੇ ਹੋ। ਪੜ੍ਹਨ ਵਾਸਤੇ ਸਾਰਾ ਦੁਨੀਆ ਬਚੀ ਪਈ ਹੈ, ਜਿੱਥੇ ਮਰਜ਼ੀ ਤੁਸੀਂ, ਜਿੱਥੇ ਵੀ ਤੁਹਾਨੂੰ ਸਮੇਂ ਮਿਲੇ, ਉੱਥੇ ਪੜ੍ਹਨਾ ਚਾਹੀਦਾ। ਜੀ। ਜਿੱਦਾਂ ਮਹਾਂਪੁਰਸ਼ ਜਿੰਨੇ ਵੀ ਸੀਗੇ, ਉਹਨਾਂ ਨੇ ਕਿਹਾ ਕਿ ਜ਼ਿੰਦਗੀ 'ਚ ਜਦੋਂ ਵੀ ਤੁਸੀਂ ਸਫਲ ਹੋਣਾ ਹੈ ਤਾਂ ਤੁਹਾਨੂੰ ਪੜ੍ਹਨਾ ਪੈਣਾ। ਜੀ। ਤੋ ਆਪਾਂ ਕਦੀ ਵੀ ਸਕੂਲ 'ਚ ਸਿਰਫ ਪੜ੍ਹਾਈ ਆਪਾਂ ਛੱਡਿਆ, ਪਰ ਆਪਾਂ ਪੜ੍ਹਨਾ ਨਹੀਂ ਛੱਡਿਆ। ਜੀ। ਆਪਾਂ ਹਮੇਸ਼ਾ ਕੁਝ ਨਾ ਕੁਝ ਪੜ੍ਹਦੇ ਰਹੇ। ਜੀ। ਜਦੋਂ ਵੀ ਸਾਨੂੰ ਕੁਝ ਵੀ ਮਿਲਿਆ, ਆਪਾਂ ਪੜ੍ਹਦੇ ਰਹੇ, ਪੜ੍ਹਦੇ ਰਹੇ। ਜਿਹੜਾ ਵੀ ਸਾਨੂੰ ਮਿਲਿਆ, ਮੈਂ ਜਦੋਂ ਵੀ ਰਿਸਰਚ, ਕਿਤਾਬਾਂ ਦੀ ਗੱਲ ਤੁਸੀਂ ਛੇੜ ਹੀ ਦਿੱਤੀ ਆ, ਜੀ। ਸਾਡੇ ਕੋਲ ਜਿਹੜੀ ਕਿਤਾਬਾਂ ਹੈਗੀ ਆ, ਉਹ ਰਿਚ ਡੈਡ ਪੂਅਰ ਡੈਡ ਤੁਸੀਂ ਸੁਣਿਆ ਹੋਣਾ।
ਜਿਹੜੀ ਤੁਹਾਡੀਆਂ ਪਸੰਦ ਦੀਆਂ ਕਿਤਾਬਾਂ ਕਿਹੜੀਆਂ ਜਿਹਨਾਂ ਨੂੰ ਤੁਸੀਂ ਪੜ੍ਹਿਆ, ਤੁਹਾਨੂੰ ਬੜੀ ਮੋਟੀਵੇਸ਼ਨ ਮਿਲੀ ਹੋਵੇ, ਤੁਹਾਨੂੰ ਬੜਾ ਇੰਸਪਾਇਰ ਤੁਸੀਂ ਹੋਏ ਜਿਹਨਾਂ ਤੋਂ?
ਇੱਕ ਕਿਤਾਬ ਹੈਗੀ ਆ ਨੈਪੋਲੀਅਨ ਹਿਲਸ ਦੀ, ਉਹਨਾਂ ਨੇ ਲਿਖੀ ਹੋਈ ਹੈ। ਜੀ। ਥਿੰਕ ਐਂਡ
ਅੱਛਾ ਜੀ।
ਥਿੰਕ ਐਂਡ ਗਰੋ, ਕੁਛ ਇੱਦਾਂ।
ਵੱਡੀ ਸੋਚ ਦਾ ਵੱਡਾ ਜਾਦੂ।
ਹਾਂਜੀ, ਹਾਂਜੀ। ਜੀ। ਉਹ ਥਿੰਕ ਐਂਡ ਗਰੋ, ਉਹ ਵੀ ਸਾਡੇ ਕੋਲ ਹੈਗਾ, ਉਹ ਵੀ ਆਪਾਂ ਪੜ੍ਹਦੇ ਆ। ਜੀ। ਇੱਦਾਂ ਕਰਕੇ ਇੱਕ ਦੋ ਕਿਤਾਬਾਂ ਹੋਰ ਹੈਗੀ ਆ। ਜੀ। ਜਿਹੜਾ ਟਾਈਮ ਸਿਲੇਬਸ ਇੱਕ ਕਿਤਾਬ ਹੈਗੀ, ਜਿਹੜਾ ਟਾਈਮ ਨੂੰ ਕਿੱਦਾਂ ਆਪਾਂ ਮੈਨੇਜ ਕਰਦੇ ਆ। ਜੀ। ਉਹ ਵੀ ਇੱਕ ਬਾਹਰਲਾ ਹੀ ਹੈਗੇ ਲੇਖਕ, ਉਹਨਾਂ ਨੇ ਲਿਖਿਆ ਹੋਇਆ, ਉਹ ਵੀ ਆਪਾਂ ਪੜ੍ਹਦੇ ਆ। ਜੀ। ਇੱਦਾਂ ਕਰਕੇ ਜਿਹੜੀ ਮੋਟੀਵੇਸ਼ਨ ਕਿਤਾਬ ਹੁੰਦੀ ਹੈ, ਜੀ। ਜਿਨ੍ਹਾਂ ਨੂੰ ਪੜ੍ਹਨਾ ਚਾਹੀਦਾ, ਜੀ। ਉਹਦੇ ਨਾਲ ਪੜ੍ਹ ਕੇ ਆਪਾਂ ਕੁਛ ਵੀ ਕਰ ਸਕਦੇ ਹਾਂ। ਜੀ। ਕਿਉਂਕਿ ਜਦੋਂ ਆਪਾਂ ਪੜ੍ਹਦੇ ਹਾਂ ਨਾ, ਜੀ। ਤਬ ਜਾ ਕੇ ਪਤਾ ਲੱਗਦੀ ਹੈ, ਤਾਂ ਜਾ ਕੇ ਪਤਾ ਲੱਗਦੀ ਹੈ ਕਿ ਸਾਡੇ ਅੰਦਰ ਕਿੰਨੀ ਕੁ ਊਰਜਾ ਹੈਗੀ ਹੈ। ਜੀ। ਉਹਨੂੰ ਆਪਾਂ ਕਿੰਨਾ ਕੁ ਵਿਕਸਿਤ ਕਰ ਸਕਦੇ ਹਾਂ। ਜੀ। ਕਿਉਂਕਿ ਦੇਖੋ, ਆਪਾਂ ਇੱਕ ਸੂਰਜ ਹੈ, ਉਹ ਪੂਰਾ ਪ੍ਰਿਥਵੀ ਕਿੰਨਾ, ਦੁਨੀਆ ਕਿੰਨੀ ਵੱਡੀ ਹੈਗੀ ਆ। ਜੀ। ਉਹ ਕਿਤੇ ਵੀ ਦੇਖ ਲਓ ਤੁਸੀਂ, ਜਿੱਥੇ ਮਰਜ਼ੀ ਦੇਖ ਲਓ, ਜੀ। ਅੰਧੇਰਾ ਕਿਤੇ ਵੀ ਨਹੀਂ ਛੱਡਦਾ। ਜੀ। ਜਦੋਂ ਸੂਰਜ ਉਦੈ ਹੋ ਜਾਂਦੀ ਨਾ, ਜੀ। ਜਿੱਥੇ ਵੀ ਹੁੰਦੇ, ਇੱਕ ਛੋਟਾ ਸਾ ਵੀ ਅਗਰ ਤਿਨਕਾ ਸਾ ਵੀ ਦੀਵਾਰ ਕੇ ਪਾਰ ਅਗਰ ਸੁਰਾਖ ਹੁੰਦਾ ਨਾ, ਉਹਦੇ ਨਾਲ ਪੂਰਾ ਕਮਰੇ 'ਚ ਰੋਸ਼ਨੀ ਹੋ ਜਾਂਦੀ ਹੈ। ਜੀ। ਤੋ ਸਾਡੇ ਅੰਦਰ ਤਾਂ ਬਹੁਤ ਕੁਝ ਹੈਗਾ, ਲੇਕਿਨ ਉਹਨੂੰ ਲਾਉਣ ਦਾ ਜਿਹੜਾ ਤਰੀਕਾ ਹੈਗਾ, ਉਹ ਸਿੱਖਣ ਨਾਲ ਹੀ ਮਿਲੂਗਾ। ਜੀ। ਇਸ ਲਈ ਸਾਨੂੰ ਉਹ ਜਿਹੜੀ ਚੀਜ਼ਾਂ ਹੈਗੀ, ਉਹ ਕਿਤਾਬਾਂ 'ਚ ਹੁੰਦੀ ਹੈ। ਜੀ। ਔਰ ਤਾਂ ਕਰਕੇ ਆਪਾਂ ਕਿਤਾਬ ਪੜ੍ਹਦੇ ਹਾਂ।
ਬਹੁਤ ਵਧੀਆ। ਤੇ ਤੁਸੀਂ ਦੱਸਿਆ ਕਿਤਾਬਾਂ ਦਾ ਵੀ ਬੜਾ ਯੋਗਦਾਨ ਹੋਇਆ। ਜੀ। ਤੇ ਫਿਰ ਤੁਸੀਂ ਪੰਜਾਬੀ ਵੀ ਬੜੀ ਵਧੀਆ ਬੋਲਣ ਲੱਗ ਪਏ। ਫਿਰ ਤੁਹਾਡੇ ਨਾਲ 150 ਬੰਦੇ ਦੀ ਪਲੱਸ ਦੀ ਟੀਮ ਵੀ ਹੋ ਗਈ। ਫਿਰ ਤੁਸੀਂ ਇੱਕ ਬੜਾ ਵਧੀਆ ਸ਼ਹਿਰ ਦੇ ਵਿੱਚ ਨਾਮ ਬਣਾਇਆ ਤੁਹਾਡਾ, ਬੜੇ ਥਾਵਾਂ ਤੇ ਤੁਹਾਨੂੰ ਸੱਦ ਕੇ ਸਨਮਾਨ ਵੀ ਕਰਦੇ ਆ ਲੋਕ, ਤੁਹਾਨੂੰ ਇੱਕ ਬੜੇ ਵਧੀਆ ਸ਼ਖਸੀਅਤ ਦੇ ਤੌਰ ਤੇ ਜਾਣ ਪਛਾਣ ਵੀ ਤੁਹਾਡੀ ਕਰਾਈ ਜਾਂਦੀ ਹੈ ਸਮਾਗਮਾਂ ਦੇ ਵਿੱਚ। ਤੇ ਜਦੋਂ ਇਹ ਸਾਰਾ ਕੁਝ ਤੁਸੀਂ ਪਾ ਲਿਆ, ਫਿਰ ਮੈਂ ਇੱਕ ਹੋਰ ਆਪਣੇ ਦਰਸ਼ਕਾਂ ਦੇ ਨਾਲ ਗੱਲ ਸਾਂਝੀ ਕਰਨੀ ਚਾਹਾਂਗਾ ਕਿ ਇੰਨੀ ਤਰੱਕੀ ਦੇ ਬਾਵਜੂਦ ਇਹ ਅਜੇ ਜੀ ਨੇ ਜਿਹੜਾ ਆਪਣਾ ਹਾਲੇ ਤੱਕ ਘਰ ਸੀਗਾ, ਉਹ ਇੱਕ ਕਿਰਾਏ ਦੇ ਮਕਾਨ 'ਚ ਰਹਿੰਦੇ ਆ। ਤੇ ਜਿਹੜਾ ਇਹ ਉਹਨਾਂ ਦੀ ਸੋਚ ਆ ਵੀ ਅਗਲਾ ਜਿਹੜਾ ਉਹਨਾਂ ਦਾ ਸਫ਼ਰ ਆ ਘਰ ਨੂੰ ਲੈ ਕੇ, ਉਹਨਾਂ ਨੇ ਫਿਰ ਪਿੱਛੇ ਨੂੰ ਮੁੜਨਾ, ਪੰਜਾਬ ਨੂੰ ਆਪਣਾ ਘਰ ਬਣਾ ਲਿਆ, ਇੱਥੇ ਬਣਾਉਣਗੇ, ਜਾਂ ਇਹਦੇ ਬਾਰੇ ਤੁਹਾਡਾ ਕੀ ਹੈਗਾ, ਜ਼ਿੰਦਗੀ ਦਾ ਨਿਚੋੜ ਕੀ ਆ?
ਨਹੀਂ, ਮੈਂ ਨਹੀਂ ਸਮਝਦਾ ਕਿ ਘਰ ਬਣਾਉਣਾ ਇੱਕ ਬਹੁਤ ਬੜੀ ਕਾਮਯਾਬੀ ਹੈਗੀ ਹੈ। ਜੀ। ਘਰ ਬਣਾਉਣਾ ਇੱਕ ਬਹੁਤ ਬੜੀ ਕਾਮਯਾਬੀ ਮੈਂ ਨਹੀਂ ਕਦੀ ਗਿਣਤੀ ਕਰਦਾ। ਜੀ। ਇਹ ਚੀਜ਼ਾਂ ਜਿਹੜੀ ਹੈਗੀ ਹੈ, ਇਹ ਘਰ ਹੋ ਗਿਆ ਜਾਂ ਕੋਈ ਗੱਡੀ ਹੋ ਗਈ ਜਾਂ ਸ਼ੌਕ ਨਾਲ ਜਿਹੜੀ ਚੀਜ਼ਾਂ ਹੈਗੀ, ਇਹਨੂੰ ਮੈਂ ਕਦੀ ਕਾਮਯਾਬੀ ਨਹੀਂ ਸਮਝਦਾ। ਮੈਂ ਹਮੇਸ਼ਾ ਕਾਮਯਾਬੀ ਉਹਨੂੰ ਸਮਝਦਾ ਕਿ ਸਾਡਾ ਜਿਹੜਾ ਕਰਮ ਹੈਗਾ, ਜੋ ਆਪਾਂ ਕਰਦੇ ਪਏ, ਉਹਦੇ ਨਾਲ ਕਿੰਨੇ ਲੋਕਾਂ ਦੀ ਰੋਟੀ ਜੋ ਰੋਜ਼ਮੱਰਾ ਦੀ ਜਿਹੜੀ ਜ਼ਿੰਦਗੀ ਹੈਗੀ, ਉਹ ਚੱਲਦੀ ਪਈ ਹੈ।
ਜੀ।
ਆਪਾਂ ਕੋਈ ਵੀ ਜਿਹੜਾ ਕੰਮ ਕਰਦੇ ਹਾਂ, ਆਪਾਂ ਮੰਨ ਕੇ ਚਲੋ ਆਪਾਂ ਥੋੜੇ ਪੈਸੇ ਕਮਾਇਆ, ਅਗਰ ਉਹਨੂੰ ਘਰ 'ਚ ਲਾ ਲਿਆ।
ਜੀ।
ਘਰ ਜਿਹੜੀ ਹੁੰਦੀ ਹੈ ਅਚਲ ਸੰਪਤੀ ਹੁੰਦੀ ਹੈ, ਚੱਲ ਨਹੀਂ ਹੁੰਦੀ ਹੈ।
ਜੀ।
ਜਦੋਂ ਵੀ ਆਪਾਂ ਥੋੜੇ ਪੈਸੇ ਕਮਾਉਂਦੇ ਆ, ਅਗਰ ਚਲ ਸੰਪਤੀ ਨਹੀਂ ਬਣਾਉਂਦੇ, ਅਚਲ ਸੰਪਤੀ ਬਣਾ ਲੈਂਦੇ, ਜਿਹੜਾ ਚੱਲਦਾ ਹੀ ਨਹੀਂ ਹੈ।
ਜੀ।
ਅਚਲ ਸੰਪਤੀ ਜਿਹੜਾ ਚੱਲਦਾ ਨਹੀਂ ਹੈ।
ਜੀ।
ਤੋ ਜਦੋਂ ਉਹਦੇ 'ਚ ਲਗਾਉਂਦੇ, ਸਾਡੀ ਪੈਸਾ ਜਿਹੜਾ ਹੁੰਦਾ ਉਹ ਬਲੌਕ ਹੋ ਜਾਂਦਾ ਤੇ ਆਪਾਂ ਕੋਈ ਵੀ ਕੰਮ ਨਹੀਂ ਕਰ ਸਕਦੇ।
ਜੀ।
ਜਦੋਂ ਆਪਾਂ ਸ਼ੌਕ ਦੀ ਕੋਈ ਚੀਜ਼ਾਂ ਖਰੀਦ ਲੈਂਦੇ ਆ, ਜਿੱਦਾਂ ਮੰਨ ਚਲੋ ਮੈਂ ਕਾਰ ਖਰੀਦ ਲਿਆ, ਕਾਰ ਖਰੀਦ ਲਿਆ, ਤਾਂ ਉਹਨੇ ਪੈਸੇ ਨਹੀਂ ਕਮਾ ਕੇ ਦੇਣਾ ਸਾਨੂੰ।
ਜੀ। ਜੀ।
ਅਗਰ ਉਹੀ ਪੈਸਾ ਆਪਾਂ ਕਿਸੇ ਬਿਜ਼ਨਸ 'ਚ ਲਾ ਦਿੱਤਾ, ਤਾਂ ਉਹਦੇ ਨਾਲ ਕੀ ਹੋਊਗਾ ਕਿ ਇੱਕ ਸਾਨੂੰ ਪੈਸਾ ਆਊਗਾ, ਉਸ ਬਿਜ਼ਨਸ ਚਲਾਉਣ ਵਾਸਤੇ ਟੀਮ ਵਰਕ ਚਾਹੀਦੀ ਹੈ।
ਜੀ।
ਉਹ ਹੋਰ ਜਿਹੜੇ ਬੰਦੇ ਹੁੰਦੇ ਆ, ਉਹਨਾਂ ਨੂੰ ਹਾਇਰ ਕਰਨਾ ਹੁੰਦਾ। ਉਹ ਜਦੋਂ ਆਏਂਗੇ, ਉਹਨਾਂ ਦੇ ਵੀ ਘਰ ਦਾ ਰੋਟੀ ਚੱਲੂਗਾ ਤਾਂ ਸਾਡਾ ਵੀ ਰੋਟੀ ਚੱਲਣਾ।
ਜੀ।
ਮੇਰੇ ਹਿਸਾਬ ਨਾਲ ਕਿ ਘਰ ਬਣਾਉਣਾ ਬਹੁਤ ਬੜੀ ਗੱਲ ਨਹੀਂ ਹੈਗੀ।
ਜੀ।
ਬੰਦਾ ਜਦੋਂ ਮਰਜ਼ੀ ਬਣਾ ਸਕਦਾ ਹੈ, ਲੇਕਿਨ ਇਨਸਾਨ ਨੂੰ ਕਾਮਯਾਬ ਹੋਣਾ ਬਹੁਤ ਬੜੀ ਗੱਲ ਹੈਗੀ ਹੈ।
ਇਹ ਮੈਂ ਤਾਂ ਗੱਲ ਅਜੇ ਜੀ ਨੇ ਸਾਂਝੀ ਕੀਤੀ ਆ ਕਿਉਂਕਿ ਭਾਵੇਂ ਇਹਨਾਂ ਦਾ ਘਰਾਂ ਬਣਾਉਣ ਦੇ ਨਾਲ ਕਿੱਤਾ ਜੁੜਿਆ ਆ, ਪਰ ਇਹ ਬੜਾ ਜਿਹੜੇ ਇਹਦਾ ਜੀਵਨ ਆ, ਉਹ ਤੋਂ ਅਸੀਂ ਖਾਸ ਕਰਕੇ ਪੰਜਾਬੀ ਬੜੀ ਮੋਟੀਵੇਸ਼ਨ ਲੈ ਸਕਦੇ ਹੈਗੇ ਆ, ਸੇਧ ਲੈ ਸਕਦੇ ਹੈਗੇ ਆ ਵੀ ਜਿਹੜਾ ਇਹਨਾਂ ਦਾ ਜੀਵਨ ਆ। ਤੇ ਅਜੇ ਜੀ, ਮੈਂ ਇੱਕ ਹੋਰ ਤੁਹਾਡੇ ਤੋਂ ਗੱਲ ਕਰਨੀ ਚਾਹਾਂਗਾ, ਤੁਹਾਡਾ ਸੁਪਨਾ ਕੀ ਹੈਗਾ ਆਉਣ ਵਾਲੇ ਸਮੇਂ 'ਚ, ਤੁਹਾਡਾ ਸੁਪਨਾ ਕੀ ਹੈ?
ਸਾਡਾ ਇੱਕ ਜਿਹੜਾ ਸੁਪਨਾ ਕਹਿ ਲਓ, ਸਾਡੀ ਇੱਕ ਸੋਚ ਹੈਗੀ ਹੈ ਕਿ ਆਪਾਂ ਇਸ ਖੇਤਰ 'ਚ, ਜਿਸ ਖੇਤਰ 'ਚ ਜਿਹੜਾ ਵੀ ਪਲੇਟਫਾਰਮ ਬਣਾਇਆ, ਇਸ ਖੇਤਰ 'ਚ ਸਾਡੇ ਨਾਲ ਜੁੜ ਕੇ ਪੂਰੇ ਪੰਜਾਬ 'ਚ, ਪੂਰੇ ਦੇਸ਼ 'ਚ ਸਾਡੀ ਕੰਪਨੀ ਦਾ ਇੱਕ ਨਾਮ ਹੋਵੇ ਵਧੀਆ।
ਜੀ। ਜੀ। ਜੀ।
ਇਹਦੇ ਨਾਲ ਜੁੜ ਕੇ ਜਿੰਨੇ ਵੀ ਤੁਸੀਂ ਦੇਖਦੇ ਹੋ ਕਿ आज के टाइम में ਹੋੜ ਲੱਗੀ ਹੋਈ ਹੈ।
ਜੀ। ਜੀ।
ਹਰ ਬੰਦਾ ਬਾਹਰ ਜਾਣਾ ਚਾਹੁੰਦਾ ਹੈ, ਹਰ ਬੰਦਾ ਬਾਹਰ ਜਾਣਾ ਚਾਹੁੰਦਾ ਹੈ।
ਜੀ।
ਮੈਂ ਸੁਬਹ ਵੀ ਆਪਣੀ ਇੱਕ, ਸਾਡੇ ਨਾਲ ਇੱਕ ਟੈਕਨੀਕਲ ਟੀਮ ਸੀਗੇ, ਉਹਨਾਂ ਨਾਲ ਮੇਰੀ ਗੱਲ ਹੁੰਦੀ ਸੀਗੀ, ਉਹ ਦੁਬਈ ਰਹਿੰਦੇ ਹੁੰਦੇ ਸੀਗੇ।
ਜੀ। ਜੀ। ਜੀ।
ਉਹਨਾਂ ਨਾਲ ਮੇਰੀ ਗੱਲ ਹੋਈ, ਮੈਂ ਕਿਹਾ ਕਿ ਮੇਰਾ ਇੱਕ ਸੁਪਨਾ ਹੈਗਾ ਕਿ ਹਰ ਬੰਦੇ ਨੂੰ ਉਨਾ ਪੈਸਾ ਆਪਾਂ ਦੇਣਾ ਚਾਹੁੰਦੇ ਹੈ ਜਿਹੜਾ ਬੰਦਾ ਬਾਹਰ ਜਾ ਕੇ ਕਮਾਉਂਦਾ ਹੈ।
ਜੀ।
ਦੁਬਈ ਜੈਸੇ ਪ੍ਰਾਂਤ 'ਚ ਜਾ ਕੇ ਕਮਾਉਂਦਾ ਆਪਣੇ ਪਰਿਵਾਰ ਨੂੰ ਛੱਡ ਕੇ।
ਜੀ।
ਮੈਂ ਹਰ ਬੰਦੇ, ਜਿਹੜਾ ਬੰਦਾ ਮੇਰੇ ਨਾਲ ਕੰਮ ਕਰਦਾ, ਉਹਨੂੰ ਇੰਨਾ ਪੈਸੇ ਕਮਾਉਣ ਦਾ ਮੌਕਾ ਦੇਣਾ ਚਾਹੁੰਦੇ ਹੈ।
ਜੀ।
ਉਹ ਇੱਥੇ ਕਮਾ ਕੇ ਇੱਥੇ ਕਹੇ ਕਿ ਸਾਡਾ ਦੁਬਈ ਇੱਥੇ ਹੈਗਾ, ਸਾਡਾ ਜਿਹੜਾ ਪ੍ਰਦੇਸ਼ ਇੱਥੇ ਹੈਗਾ, ਆਪਣੇ ਦੇਸ਼ 'ਚ ਰਹਿ ਕੇ, ਆਪਣੇ ਰਾਜ 'ਚ ਰਹਿ ਕੇ, ਆਪਣੇ ਘਰ 'ਚ ਰਹਿ ਕੇ ਇੱਕ ਅੱਛੀ ਇਨਕਮ ਕਰ ਸਕੇ, ਆਪਣੇ ਪਰਿਵਾਰ ਨੂੰ ਸਮਾਂ ਦੇ ਸਕੇ।
ਜੀ। ਜੀ।
ਸਾਡਾ ਸੁਪਨਾ ਇਹੀ ਹੈਗਾ ਕਿ ਕਿਉਂਕਿ ਆਪਾਂ ਪੜ੍ਹੇ ਨਹੀਂ, ਕੋਈ ਗੱਲ ਨਹੀਂ ਹੈ, ਲੇਕਿਨ ਆਪਾਂ ਹਰ ਪੜ੍ਹੇ ਲਿਖੇ ਜਿਹੜਾ ਬੰਦਾ ਹੈਗਾ, ਉਹ ਇਹ ਨਾ ਕਹਿ ਸਕੇ ਕਿ ਮੈਂ ਬੇਰੁਜ਼ਗਾਰ ਹਾਂ, ਮੇਰੇ ਕੋਲ ਨੌਕਰੀ ਨਹੀਂ ਹੈਗੀ।
ਜੀ। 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 ਜੀ।
ਕਿਉਂਕਿ ਸੰਸਥਾ ਹੋਗੀ, ਨੌਕਰੀਆਂ ਹੁੰਦੀ ਹੈ, ਲੇਕਿਨ ਸਾਰੇ ਬੰਦੇ ਨੂੰ ਨਹੀਂ ਹੁੰਦੀ ਹੈ।
ਜੀ। ਜੀ।
ਜਿਹੜੇ ਬੰਦੇ ਕੋਲ ਨਹੀਂ ਹੈਗੀ, ਉਸ ਬੰਦੇ ਲਈ ਆਪਾਂ ਰੁਜ਼ਗਾਰ ਪੈਦਾ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ, ਤੇ ਅਜੇ ਜੀ, ਇਹ ਤੁਹਾਡਾ ਸੁਪਨਾ ਹੋ ਗਿਆ, ਤੇ ਜਿਹੜਾ ਤੁਹਾਡਾ ਸੰਦੇਸ਼ ਕੀ ਆ ਤੁਸੀਂ ਜਿਹੜਾ ਸਾਡੇ ਸਾਰੇ ਦਰਸ਼ਕਾਂ ਨੂੰ ਦੇਣਾ ਚਾਹੋਗੇ? ਇੱਕ ਸੰਦੇਸ਼ ਵੀ ਤੁਹਾਡਾ ਆਪਾਂ ਜਾਣਨਾ ਚਾਹਾਂਗੇ।
ਮੈਂ ਇਹੀ ਕਹਾਂਗਾ ਕਿ ਜਦੋਂ ਵੀ ਕੋਈ ਵੀ ਇੱਦਾਂ ਦੇ ਕੰਮ ਜਿਹੜੇ ਹੁੰਦੇ ਹੈ, ਉਹਨੂੰ ਸਪੋਰਟ ਦੀ ਜ਼ਰੂਰਤ ਹੁੰਦੀ ਹੈ। ਤੋ ਹਰ ਕੋਈ ਵੀ ਬੰਦਾ ਥੱਲਿਓਂ ਜਦੋਂ ਉੱਠਦਾ ਹੈ, ਇੱਦਾਂ ਦੇ ਕੋਈ ਕੰਸੈਪਟ ਲੈ ਕੇ ਆਉਂਦਾ ਹੈ, ਤਾਂ ਲੋਕੀ ਉਹਦੇ 'ਚ ਕਮੀਆਂ ਬਹੁਤ ਲੱਭਦੇ ਹੈ। ਜੀ। ਲੇਕਿਨ ਕਮੀਆਂ ਤੋਂ ਲੱਭਣਾ ਬਹੁਤ ਵੱਡੀ ਗੱਲ ਹੁੰਦੀ ਹੈ, ਕਿਉਂਕਿ ਕਮੀਆਂ ਲੱਭेंगे ਤਾਂ ਹੀ ਉਹ ਜਾ ਕੇ ਵਧੀਆ ਚੀਜ਼ ਬਣ ਕੇ ਤਿਆਰ ਹੁੰਦਾ ਹੈ, ਕਿਉਂਕਿ ਉਹ ਪਤਾ ਹੀ ਨਹੀਂ ਲੱਗਦਾ ਹੈ ਕਿ ਬੰਦਾ, ਆਪਾਂ ਮਾੜਾ ਕਿਹੜਾ ਕਰਦੇ ਪਏ, ਚੰਗਾ ਕਿਹੜਾ ਕਰਦੇ ਪਏ। ਜੀ। ਲੇਕਿਨ ਇਹਨੂੰ ਇੱਦਾਂ ਦੇ ਚੀਜ਼ਾਂ ਨੂੰ ਸਪੋਰਟ ਕਰਨ ਦੀ ਜ਼ਰੂਰਤ ਹੈਗੀ। ਤੇ ਮੈਂ ਤੁਹਾਡੇ ਰਾਹੀਂ ਦਰਸ਼ਕਾਂ ਨੂੰ ਅਪੀਲ ਕਰਨਾ ਚਾਹੂੰਗਾ ਕਿ ਇੱਦਾਂ ਦੇ ਸਰਵਿਸ ਦਾ ਮੌਕਾ ਦੇਵੇ ਕਿ ਸਾਡੀ ਜਿਹੜੀ ਕੰਪਨੀ ਹੈਗੀ, ਇਹਦੀ ਗਰੋਥ ਕਰੇ ਔਰ ਆਗੇ ਬਹੁਤ ਸਾਰੇ ਟੀਮ ਵਰਕ ਸਾਡੇ ਅੰਦਰ ਆ ਕੇ ਕੰਮ ਕਰੇ, ਵਧੀਆ ਤਰੀਕੇ ਨਾਲ ਸਾਰੇ ਦਾ ਕੰਮ ਚੱਲੇ।
ਜੀ, ਤੇ ਦੋਸਤੋ, ਇਹ ਸਨ ਅਜੇ ਕੁਮਾਰ ਜੀ, ਜਿਨ੍ਹਾਂ ਨੇ ਯੂਪੀ ਤੋਂ, ਉੱਤਰ ਪ੍ਰਦੇਸ਼ ਤੋਂ ਪੰਜਾਬ ਵਿੱਚ ਆ ਕੇ ਆਪਣੀ 8ਵੀਂ ਤੱਕ ਦੀ ਪੜ੍ਹਾਈ ਦੇ ਬਾਵਜੂਦ ਇੱਕ ਬਹੁਤ ਹੀ ਵਿਸ਼ਾਲ ਸੋਚ ਦਾ ਜਿਹੜਾ ਸੀਗਾ ਕਰਦੇ ਹੋਏ ਪ੍ਰਦਰਸ਼ਨ ਇੱਕ ਅਲੱਗ ਮੁਕਾਮ ਬਣਾਇਆ ਔਰ ਸਾਡੇ ਸਾਰਿਆਂ ਲਈ ਇਹ ਪ੍ਰੇਰਨਾ ਸਰੋਤ ਨੇ। ਤੇ ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਆਪਣਾ ਰਜਿੰਦਰ ਹਰਗੜੀਆ ਹੁਸ਼ਿਆਰਪੁਰ ਤੋਂ। ਆਸ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਚੰਗਾ ਲੱਗਾ ਹੋਊਗਾ ਔਰ ਤੁਸੀਂ ਇਸ ਤੋਂ ਜੀਵਨ ਦੇ ਵਿੱਚ ਕੁਝ ਨਾ ਕੁਝ ਸੇਧ ਜ਼ਰੂਰ ਲਵੋਗੇ। ਜੇਕਰ ਤੁਹਾਨੂੰ ਵੀਡੀਓ ਚੰਗਾ ਲੱਗਾ ਹੈ ਤਾਂ ਇਸ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਔਰ ਸਾਡੇ ਪੇਜ ਨੂੰ ਫੋਲੋ ਕਰਨਾ। ਧੰਨਵਾਦ ਔਰ ਇੱਕ ਵਾਰੀ ਫਿਰ ਤੋਂ ਅਸੀਂ ਅਜੇ ਜੀ ਦਾ ਵੀ ਧੰਨਵਾਦ ਕਰਦੇ ਹਾਂ।
ਧੰਨਵਾਦ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ।